ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ। ਅੱਜ ਅਸੀਂ ਹਿੰਮਤਪੁਰੇ ਪਿੰਡ ਦੇ ਕਮੈਂਟੇਟਰ ਬਾਈ ਤਾਰੀ ਹਿੰਮਤਪੁਰਾ ਜੀ ਨਾਲ ਮਿਲਣ ਜਾ ਰਹੇ ਹਾਂ। ਹਾਂਜੀ।
ਸੰਦਲੀ ਸੁਪਨੇ ਚੈਨਲ ਤੇ ਤਾਰੀ ਵੀਰ ਦਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਮੈਂ ਜਗਤਾਰ ਡਾਕਟਰ ਤੇ ਮਿੰਟੂ ਖੁਰਮੀ, ਸਾਡੇ ਪੱਤਰਕਾਰ ਸਾਹਿਬ, ਜਿਨ੍ਹਾਂ ਨੇ ਮੈਨੂੰ ਆਪਣੇ ਚੈਨਲ ਤੇ ਅੱਜ ਪਹਿਲੀ ਵਾਰ ਬੁਲਾਇਆ ਤੇ ਗੱਲਬਾਤ ਕਰਨੀ ਹੈ ਕਬੱਡੀ ਬਾਰੇ, ਕੁਝ ਹੋਰ ਪਿੰਡ ਬਾਰੇ ਗੱਲਾਂ ਕਰਾਂਗੇ। ਔਰ ਜਿੰਨੇ ਸਾਡੇ ਇਸ ਚੈਨਲ ਨਾਲ ਜੁੜ ਚੁੱਕੇ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਜਿਹੜੀ ਕਮੈਂਟਰੀ ਕਰਦੇ ਨੂੰ?
ਜਗਤਾਰ ਵੀਰੇ, ਮੈਂ ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀ, ਵਜਨੀ ਕਬੱਡੀ ਖੇਡਦਾ ਖੇਡਦਾ, ਤੈਨੂੰ ਪਤਾ ਮੇਰੇ ਥੋੜ੍ਹੇ ਜਿਹੇ ਹਾਲਾਤ ਜਿਹੜੇ ਘਰ ਦੇ ਬਹੁਤ ਖਸਤਾ ਸੀਗੇ। ਮੈਂ ਬਹੁਤ ਜਾਣੀ ਕਹਤੀ ਗਰੀਬ ਘਰੋਂ ਉੱਠਣ ਵਾਲਾ ਮੁੰਡਾ, ਕਿਉਂਕਿ ਉਹ ਬੰਦਾ ਨਹੀਂ ਜਿਹੜਾ ਆਪਣਾ ਬਤੀਤ ਭੁੱਲ ਜੇ।
ਜੀ।
ਮੈਂ ਸਟਾਰਟਿੰਗ ਤੋਂ ਇਹੀ ਗੱਲ ਤੋਰਨੀ ਚਾਹੁੰਦਾ, ਮੈਂ ਕਿਤੇ ਵੀ ਗੱਲ ਕਰਦਾ ਹੁੰਦਾ। ਮੈਂ ਕਬੱਡੀ ਖੇਡਦਾ ਖੇਡਦਾ ਤੇ ਮੇਰੇ ਡੈਡੀ ਜੀ ਦੀ ਡੈਥ ਹੋ ਗਈ 2006 ਦੇ ਵਿੱਚ।
ਜੀ।
ਤੇ ਮੈਂ ਆਪਣੀ ਭੂਆ ਕੋਲ ਤੇ ਮੇਰੀ ਭੈਣ ਇੱਕ ਘਰੇ ਹੀ ਆ, ਮੈਨੂੰ ਲੈ ਗਏ ਉੱਥੇ। ਮੈਂ ਕਬੱਡੀ ਖੇਡਦਾ ਖੇਡਦਾ ਤੇ ਮੈਨੂੰ ਲਹਿ ਲੱਗ ਗਈ, ਮੈਂ ਕਮੈਂਟਰੀ ਕਰਨ ਲੱਗ ਗਿਆ। ਤੇ ਕਮੈਂਟਰੀ ਕਰਦਾ ਕਰਦਾ ਮੈਨੂੰ ਦੂਸਰੇ ਮੁੰਡੇ ਕਹਿੰਦੇ ਵੀ ਤੇਰੀ ਆਵਾਜ਼ ਬਹੁਤ ਸੋਹਣੀ ਹੈ, ਵੀ ਤੂੰ ਕਮੈਂਟਰੀ ਕਰਿਆ ਕਰ।
ਜੀ।
ਮੈਂ 2006 ਦੇ ਵਿੱਚ ਪਹਿਲੀ ਵਾਰ ਹੰਸਾਂ ਦੇ ਕਬੱਡੀ ਟੂਰਨਾਮੈਂਟ ਤੇ ਬੋਲਿਆ ਸੀਗਾ।
ਜੀ।
ਉੱਥੋਂ ਬੋਲਦਾ ਬੋਲਦਾ ਅੱਜ 2024 ਆ ਗਿਆ, ਮੈਂ ਅੱਜ ਤੱਕ ਬੋਲਦਾ ਆ ਰਿਹਾ, ਕੁਝ ਮਿਹਨਤ ਕਰ ਵੀ ਰਿਹਾ, ਕੁਝ ਕਰਦਾ ਵੀ ਰਹੂੰਗਾ, ਕਿਉਂਕਿ ਕਮੈਂਟਰੀ ਆ, ਹਮੇਸ਼ਾ ਹਰ ਰੋਜ਼ ਕੁਝ ਨਾ ਕੁਝ ਬੰਦਾ ਨਵਾਂ ਸਿੱਖਦਾ ਹੈ।
ਹਾਂ ਹਾਂ, ਇਹ ਤਾਂ ਗੱਲ ਹੈ।
ਜਦੋਂ ਵੀਰੇ ਆਪਣੇ ਡੈਡੀ ਦੀ, ਜਿਹੜਾ ਮੇਨ ਮੁੱਢ ਹੁੰਦਾ ਪਰਿਵਾਰ ਦਾ, ਜਦੋਂ ਉਹਦੀ ਡੈਥ ਹੋ ਜਾਂਦੀ ਹੈ ਨਾ, ਤੇ ਆਪਣੇ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਸਾਰੀਆਂ ਆਪਣੇ ਉੱਪਰ ਪੈ ਜਾਂਦੀਆਂ।
ਹਾਂਜੀ।
ਤੇ ਉਹ ਬਹੁਤ ਸੰਘਰਸ਼ ਵਾਲਾ ਟਾਈਮ ਹੀ ਹੁੰਦਾ। ਤੁਸੀਂ ਉਹ ਸੰਘਰਸ਼ ਦੇ ਵਿੱਚੋਂ ਲੰਘ ਕੇ ਇੱਕ ਹੀਰਾ ਬਣ ਚੁੱਕੇ ਹੋ, ਸਮਝ ਲਓ ਤਰਾਸ਼ ਕੇ। ਤੇ ਕਿੰਨੀਆਂ ਕੁ ਕਠਿਨਾਈਆਂ ਆਈਆਂ ਤੁਹਾਨੂੰ ਇਹਦੇ ਸ਼ੁਰੂਆਤ ਦੇ ਵਿੱਚ?
ਜੀ, ਮੈਨੂੰ ਬਹੁਤ ਦਿੱਕਤਾਂ ਆਈਆਂ, ਪਰ ਬੰਦਾ ਉਹ ਬੰਦਾ ਨਹੀਂ ਹੁੰਦਾ ਜਿਹੜਾ ਡੋਲ ਜੇ।
ਜੀ।
ਹਰ ਵਕਤ ਸਖਤ ਮਿਹਨਤ ਕਰਨੀ ਚਾਹੀਦੀ, ਆਪਣੇ ਆਪ ਤੇ ਵਿਸ਼ਵਾਸ ਹੋਣਾ ਚਾਹੀਦਾ।
ਹਾਂਜੀ।
ਜਿਵੇਂ ਅੱਜ ਕੱਲ੍ਹ ਦੇਖਿਆ ਡਾਕਟਰ ਸਾਹਿਬ ਜਾਂ ਖੁਰਮੀ ਸਾਹਿਬ, ਮੈਂ ਗੱਲ ਕਰਦਾ ਵੀ ਕਈ ਮੁੰਡੇ ਡੋਲ ਜਾਂਦੇ ਆ, ਨਸ਼ਾ ਕਰਨ ਲੱਗ ਜਾਂਦੇ ਆ।
ਜੀ।
ਕੋਈ ਡਰਿੰਕ ਕਰਨ ਲੱਗ ਜਾਂਦਾ, ਖੁਦ ਨੂੰ ਪਤਾ ਹੀ ਆ, ਕੁਝ ਆਦੀ ਹੋ ਜਾਂਦੇ ਆ ਨਸ਼ਿਆਂ ਦੇ। ਮੈਂ ਹਰ ਇੱਕ ਮੁੰਡੇ ਨੂੰ ਇਹੀ ਬੇਨਤੀ ਕਰਦਾ ਵੀ ਡੋਲੋ ਨਾ ਤੁਸੀਂ।
ਜੀ।
ਮਿਹਨਤ ਕਰੋ, ਮਿਹਨਤ ਇੱਕ ਨਾ ਦਿਨ ਅੱਗੇ ਤੇ ਆਪਾਂ ਆਈ ਜਾਣਾ।
ਜੀ, ਜਿਵੇਂ ਹੁਣ ਮੈਂ ਦੇਖਿਆ ਤੁਸੀਂ ਕਮੈਂਟਰੀ ਦੇ ਨਾਲ ਨਾਲ ਜਿਵੇਂ ਸਬਜ਼ੀ ਦਾ ਕੰਮ ਚਲਾਇਆ ਹੋਇਆ ਹੈ ਘਰੇ, ਹਨਾ? ਤੇ ਮੈਂ ਕਹਿੰਦਾ ਵੀ ਕਿਸੇ ਵੀ ਕੰਮ ਦੇ ਵਿੱਚ ਆਪਾਂ ਨੂੰ ਸ਼ਰਮ ਮਹਿਸੂਸ ਨਹੀਂ ਹੋਣੀ ਚਾਹੀਦੀ ਤੇ ਸਗੋਂ ਫਖਰ ਹੋਣਾ ਚਾਹੀਦਾ, ਯਾਰ ਅਸੀਂ ਮਿਹਨਤ ਕਰ ਰਹੇ ਹਾਂ ਨਾ, ਮਿਹਨਤ ਨੂੰ ਫਲ ਮਿੱਠਾ ਹੀ ਲੱਗਦਾ ਹੁੰਦਾ।
ਜੀ, ਜੀ।
ਤੇ ਤੁਸੀਂ ਬਹੁਤ ਸੰਘਰਸ਼ ਕਰ ਰਹੇ ਹੋ ਤੇ ਮਿਹਨਤ ਕਰ ਰਹੇ ਹੋ, ਨਾਲ ਨਾਲ ਕਮੈਂਟਰੀ ਵੀ ਕਰਦੇ ਹੋ ਤੇ ਸਬਜ਼ੀ ਵੀ ਵੇਚਦੇ ਹੋ। ਤੇ ਇਹ ਕਿੱਦਾਂ ਸਬੱਬ ਬਣਿਆ ਵੀ ਯਾਰ ਕਮੈਂਟਰੀ ਵੀ ਕਰਨੀ ਹੈ, ਸਬਜ਼ੀ ਵੀ ਵੇਚਣੀ ਹੈ ਨਾ, ਤੇ ਘਰਾਂ ਦੇ ਜਿਹੜੇ ਹਾਲਾਤ ਆਪਣੇ ਇਹੋ ਜਿਹੇ ਹੁੰਦੇ ਆ, ਤੇ ਜੇ ਆਪਾਂ ਯਾਰ ਇੱਕ ਕੰਮ ਦੇ ਨਾਲ ਨਾਲ ਦੂਜਾ ਕੰਮ ਸ਼ੁਰੂ ਕਰਾਂਗੇ ਤਾਂ ਆਪਣੀ ਜਿਹੜੀ ਆ ਘਰ ਦੀ ਹਾਲਾਤ ਆ ਥੋੜ੍ਹੇ ਥੋੜ੍ਹੇ ਚੰਗੇ ਆਉਣ ਲੱਗ ਜਾਂਦੇ ਨੇ।
ਆਹ ਜਿਹੜਾ ਤੂੰ ਸਵਾਲ ਪੁੱਛਿਆ, ਇਹ ਮੈਨੂੰ ਬਹੁਤ ਵਧੀਆ ਮੇਰੇ ਦਿਲ ਨੂੰ ਲੱਗਿਆ।
ਜੀ।
ਕਿਉਂ ਮੈਂ ਪਹਿਲਾਂ ਵੀ ਗੱਲ ਕਰਕੇ ਵੀ ਆਪਣਾ ਬਤੀਤ ਨਹੀਂ ਭੁੱਲਣਾ ਚਾਹੀਦਾ।
ਜੀ।
ਜਦੋਂ ਨੋਟਬੰਦੀ ਹੋਈ ਹੈ ਡਾਕਟਰ ਸਾਹਿਬ, ਉਦੋਂ ਹਾਲਾਤ ਥੋੜੇ ਜਿਹੇ ਮੇਰੇ ਖਰਾਬ ਹੋ ਗਏ, ਕਿਉਂਕਿ ਮੈਚ ਬਹੁਤ ਘਟ ਗਏ ਸੀਗੇ।
ਹਾਂਜੀ।
ਤੇ ਮੈਂ ਫਿਰ ਸੋਚਿਆ, ਕਿਉਂਕਿ ਮੇਰੇ ਪਾਪਾ ਜੀ ਪਹਿਲਾਂ ਸਬਜ਼ੀ ਦਾ ਹੀ ਕੰਮ ਕਰਦੇ ਸੀਗੇ।
ਹਾਂਜੀ, ਹਾਂਜੀ।
ਤੇ ਮੈਂ ਸੋਚਿਆ ਯਾਰ ਕਿਉਂ ਨਾ ਆਪਾਂ ਵੀ ਸਬਜ਼ੀ ਦਾ ਕੰਮ ਕਰ ਲਈਏ, ਵੀ ਆਪਣੇ ਪਰਿਵਾਰ ਦਾ ਸੁਖਾਲਾ ਗੁਜ਼ਾਰਾ ਹੋ ਜਾਊਗਾ, ਨਾਲੇ ਤਾਂ ਟੂਰਨਾਮੈਂਟ ਲਾ ਆਵਾਂਗੇ, ਨਾਲੇ ਘਰੇ ਸਬਜ਼ੀ ਵੇਚੀ ਜਾਇਆ ਕਰਾਂਗੇ।
ਜੀ।
ਤੇ ਇਸ ਕਰਕੇ ਮੈਂ ਬਾਈ ਜੀ ਸਬਜ਼ੀ ਦਾ ਕੰਮ ਤੋਰ ਲਿਆ ਨਾਲ।
ਜੀ।
ਤੇ ਹੁਣ ਮੇਰੇ ਪਰਿਵਾਰ ਦਾ ਵਧੀਆ ਗੁਜ਼ਾਰਾ ਹੋ ਜਾਂਦਾ। ਜਦੋਂ ਮੈਚ ਆ ਤਾਂ ਮੈਂ ਮੈਚ ਲਾਉਣਾ, ਫਿਰ ਤੁਹਾਨੂੰ ਪਤਾ ਹੀ ਹੈ ਸਾਈਡ ਬਿਜ਼ਨਸ ਵੀ ਬਹੁਤ ਜ਼ਰੂਰੀ ਹੈ, ਕਿਉਂਕਿ 12 ਮਹੀਨੇ 30 ਦਿਨ ਮੈਚ ਨਹੀਂ ਚੱਲਦੇ, ਮੈਚ ਰੁਕ ਵੀ ਜਾਂਦੇ ਆ।
ਜੀ। ਨਹੀਂ ਚੱਲਦੇ।
ਹੁਣ ਮੇਰਾ ਸਬਜ਼ੀ ਦਾ ਵਧੀਆ ਚੱਲਦਾ ਤੇ ਮੇਰੇ ਪਰਿਵਾਰ ਦਾ ਵਧੀਆ ਗੁਜ਼ਾਰਾ ਹੋ ਜਾਂਦਾ ਜੀ।
ਜੀ।
ਮੈਨੂੰ ਕਿਸੇ ਦੀ ਮਿੰਨਤ ਨਹੀਂ ਕਰਨੀ ਪੈਂਦੀ ਵੀ ਤੁਸੀਂ ਮੈਨੂੰ ਰੁਪਈਏ ਭੇਜੋ, ਤੇ ਮੈਂ ਆਪਦੀ ਮਿਹਨਤ ਨਾਲ ਹੀ ਸੋਚਦਾ ਹੁੰਦਾ ਵੀ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਾਂ।
ਜੀ।
ਅੱਛਾ ਤਾਰੀ ਵੀਰ, ਜਿਵੇਂ ਆਪਾਂ ਗੱਲ ਕਰੀਏ ਸਨਮਾਨਾਂ ਦੀ, ਹੈ ਨਾ, ਤੇ ਤੁਹਾਨੂੰ ਹੁਣ ਤੱਕ ਕਿੰਨੇ ਕੁ ਸਨਮਾਨ ਮਿਲ ਚੁੱਕੇ ਆ? ਕਿ ਤੁਹਾਡੀ ਆਵਾਜ਼ ਬਹੁਤ ਵਧੀਆ ਹੈਗੀ, ਉਹਦੇ ਕਰਕੇ ਤੁਹਾਡੇ ਨਾਲ ਤੁਸੀਂ ਮੈਚਾਂ ਨਾਲ ਵੀ ਜੁੜੇ ਹੋ, ਬਹੁਤ ਚੰਗੇ ਚੰਗੇ ਟੂਰਨਾਮੈਂਟਾਂ ਨਾਲ ਜੁੜੇ ਹੋ, ਤੇ ਤੁਹਾਨੂੰ ਕਿੰਨੇ ਕੁ ਖਿਡਾਰੀਆਂ ਨੇ ਜਾਂ ਕਮੇਟੀਆਂ ਨੇ ਸਨਮਾਨਿਤ ਕੀਤਾ?
ਜੀ, ਜੋ ਇਹ ਵੀ ਤੁਸੀਂ ਬਹੁਤ ਵਧੀਆ ਗੱਲ ਜਿਹੜੀ ਮੈਨੂੰ ਪੁੱਛੀ ਹੈ, ਮੈਂ ਇਹਦਾ ਜਵਾਬ ਵੀ ਬਹੁਤ ਵਧੀਆ ਢੰਗ ਨਾਲ ਤੁਹਾਨੂੰ ਦੇਵਾਂਗਾ। ਪੱਤਰਕਾਰ ਸਾਹਿਬ, ਗੱਲ ਇਹ ਹੈ ਜੀ, ਅੱਜ ਕੱਲ੍ਹ ਜਿਹੜੇ ਕਮੇਟੀਆਂ ਜਾਂ ਸਾਡੀਆਂ ਕਲੱਬਾਂ ਬਣੀਆਂ, ਮੈਂ ਥੋੜਾ ਤਕੜੇ ਵੱਲ ਜ਼ਿਆਦਾ ਧਿਆਨ ਦਿੰਦੀ ਹਾਂ। ਪਰ ਮੈਂ ਪਹਿਲੀ ਵਾਰ ਦੇਖਿਆ ਵੀ 2023 ਤੋਂ 24 ਦੇ ਵਿੱਚ ਮੈਨੂੰ ਜਿਹੜੇ ਸਨਮਾਨ ਹੋਏ ਆ, ਸਾਡੇ ਬਾਈ ਰਾਮੇ ਤੋਂ ਆਂਗੇ ਜੱਸਾ ਬਾਈ, ਮੰਡੀਲਾ ਵਾਲੇ ਸਾਡੇ ਰਾਜੂ ਬਾਈ ਆ, ਰਾਜਾ ਬਾਈ ਆ, ਜਿਨ੍ਹਾਂ ਨੇ ਮੈਨੂੰ 4 ਦਸੰਬਰ ਨੂੰ ਬਾਈ ਜੀ ਵਾਸ਼ਿੰਗ ਮਸ਼ੀਨ ਨਾਲ ਸਨਮਾਨਿਤ ਕੀਤਾ। ਮੈਨੂੰ ਬਹੁਤ ਖੁਸ਼ੀ ਹੋਈ। ਤੇ ਇਸ ਤੋਂ ਬਾਅਦ ਸਾਡੇ ਗੁਰਦੀਪ ਸਿੱਧੂ ਜੀ, ਸਾਡੇ ਮਾਲਵਾ ਹਰਜੀਤ ਕਬੱਡੀ ਕਲੱਬ ਬਾਜਾਖਾਨਾ ਜਿਹੜੀ ਕੈਨੇਡਾ ਬਣੀ ਵੀ ਆ ਕਲੱਬ ਉਹਨਾਂ ਦੀ, ਸਾਡੇ ਬਾਈ ਗੁਰਦੀਪ ਸਿੱਧੂ ਜੀ, ਉਹਨਾਂ ਦੇ ਨਾਲ ਸ਼ਿੰਦਾ ਅਚਰਾਲ ਜੀ, ਰਾਜ ਬੱਧਨੀ ਜੀ, ਪ੍ਰੀਤਮ ਭੱਟਾ ਬਾਈ ਕਬੱਡੀ ਖਿਡਾਰੀ, ਉਹਨਾਂ ਦੀ ਸੋਚ ਸੀ ਵੀ ਆਪਾਂ ਤਾਰੀ ਨੂੰ ਸਨਮਾਨ ਕਰਨਾ। ਮੈਨੂੰ ਜੀ ਫੋਨ ਆਇਆ ਗੁਰਦੀਪ ਸਿੱਧੂ ਦਾ ਵੀ ਤਾਰੀ ਤੈਨੂੰ ਕੀ ਸਨਮਾਨ ਕਰ ਦਈਏ? ਮੈਂ ਕਿਹਾ ਬਾਈ ਮੇਰੇ ਕੋਲ ਬਹੁਤ ਸਨਮਾਨ ਹੈ, ਕੁਛ ਨਹੀਂ ਲੈਣਾ। ਤੇ ਅਚਾਨਕ ਉਹਨਾਂ ਨੇ ਮਾਘੀ ਦੇ ਮੇਲੇ ਤੇ ਮੋਟਰਸਾਈਕਲ ਬੋਲਤਾ ਬਾਈ ਜੀ। ਤੇ ਮੈਨੂੰ ਮਾਘੀ ਦੇ ਮੇਲੇ ਤੇ ਤਖਤਪੁਰਾ ਸਾਹਿਬ ਆਪਣਾ ਮੇਲਾ ਬਹੁਤ ਮਸ਼ਹੂਰ ਹੁੰਦਾ, ਤੇ ਇਕੱਠ ਵੀ ਬਹੁਤ ਜ਼ਿਆਦਾ ਹੁੰਦਾ। ਮੈਨੂੰ ਬਹੁਤ ਸਕੂਨ ਮਿਲਿਆ ਵੀ ਇੰਨੇ ਇਕੱਠ ਦੇ ਵਿੱਚ ਮੈਨੂੰ ਮੋਟਰਸਾਈਕਲ ਮਿਲਿਆ। ਇਸ ਤੋਂ ਬਾਅਦ 11 ਫਰਵਰੀ ਨੂੰ ਸਾਡੇ ਬਾਈ ਜੱਗਾ ਕੈਨੇਡਾ ਜੀ, ਹਰਪ੍ਰੀਤ ਭਾਗੀ ਕੇ ਤੇ ਰਾਜੂ ਚੱਕੀ ਵਾਲਾ ਬਾਈ ਤੇ ਸਾਡਾ ਭਜਨ ਬਾਈ ਨਿਹਾਲ ਸਿੰਘ ਵਾਲਾ, ਇਹਨਾਂ ਵੀਰਾਂ ਨੇ ਮੈਨੂੰ ਬੁਲਟ ਮੋਟਰਸਾਈਕਲ ਸਨਮਾਨ ਕੀਤਾ। ਮੈਨੂੰ ਬਹੁਤ ਖੁਸ਼ੀ ਹੋਈ ਵੀ ਮੈਨੂੰ ਆਪਣੇ ਇਲਾਕੇ ਦੇ ਵਿੱਚ ਹੀ ਦੋ ਸਨਮਾਨ ਜਿਹੜੇ ਉਹ ਵੱਡੇ ਸਨਮਾਨ ਮਿਲ ਚੁੱਕੇ ਆ। ਮੈਨੂੰ, ਮੇਰੇ ਇਲਾਕੇ ਨੂੰ, ਮੇਰੇ ਜਿਹੜੇ ਕਬੱਡੀ ਨੂੰ ਚਾਹਣ ਵਾਲੇ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਈ ਵੀ ਇੱਕ ਤਾਰੀ ਜਿਹੜਾ ਇੱਕ ਸਧਾਰਨ ਘਰੋਂ ਉੱਠਿਆ ਤੇ ਇਹਨੂੰ ਮੋਟਰਸਾਈਕਲ ਮਿਲ ਕੇ ਤੇ ਸਾਨੂੰ ਬਹੁਤ ਖੁਸ਼ੀ ਹੋਈ।
ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗੀ ਆ ਵੀ ਸਭ ਤੋਂ ਜਿਹੜਾ ਵੱਡਾ ਮੇਨ ਕਾਰਨ ਹੁੰਦਾ ਉਹ ਆਪਣੇ ਨਾ ਘਰੋਂ ਜਦੋਂ ਸਨਮਾਨ ਮਿਲ ਜੇ ਤੇ ਫੇਰ ਬਾਹਲੀ ਖੁਸ਼ੀ ਹੁੰਦੀ ਆ। ਤੇ ਤੁਹਾਨੂੰ ਕਿਵੇਂ ਲੱਗਿਆ ਜਦੋਂ ਆਪਣੇ ਪਿੰਡ ਦੇ ਮੁੰਡਿਆਂ ਨੇ ਤੁਹਾਨੂੰ ਸਨਮਾਨਿਤ ਕਰਿਆ?
ਮੈਨੂੰ ਬਾਈ ਬਹੁਤ ਖੁਸ਼ੀ ਹੋਈ। ਮੈਨੂੰ ਗੁਰਦੀਪ ਸਿੱਧੂ ਬਾਈ ਤੇ ਉਮੀਦ ਨਹੀਂ ਸੀਗੀ ਵੀ ਇੱਥੋਂ ਕੁ ਤੱਕ ਬਾਈ ਮੈਨੂੰ ਐਡਾ ਸਨਮਾਨ ਦੇ ਦੂਗਾ। ਇਹ ਸਨਮਾਨ ਇੱਕ ਮੋਟਰਸਾਈਕਲ ਆ, ਆਪਾਂ ਕਹਿ ਦਿੰਦੇ ਮੋਟਰਸਾਈਕਲ, ਪਰ ਮੇਰੇ ਲਈ ਬਹੁਤ ਵੱਡਾ ਮਾਨ ਸਨਮਾਨ ਹੈ। ਜਿਉਂਦਾ ਰਹੇ ਸਾਡਾ ਗੁਰਦੀਪ ਸਿੱਧੂ, ਜਿਉਂਦਾ ਰਹੇ ਪ੍ਰੀਤਮ ਭੱਟਾ, ਜਿਉਂਦਾ ਰਹੇ ਸਿੰਦਾ ਚਰਾਲ, ਰਾਜ ਬੱਧਨੀ, ਜਿਨ੍ਹਾਂ ਨੇ ਮੇਰੀ ਕਮੈਂਟਰੀ ਦਾ ਮੁੱਲ ਪਾਇਆ, ਜਿਨ੍ਹਾਂ ਨੇ ਸੋਚਿਆ ਵੀ ਇੱਕ ਹੀਰਾ ਹੈ ਸਾਡੇ ਪਿੰਡ ਦਾ, ਤੇ ਉਹਨਾਂ ਨੇ ਸੋਚਿਆ ਦੇ ਪਿੰਡ ਬਾਰੇ। ਨਹੀਂ ਆਪਾਂ ਆਮ ਹੀ ਦੇਖਦੇ ਆ ਗੱਲਾਂ, ਆਮ ਗੱਲਾਂ ਦੇ ਵਿੱਚ ਸੋਚਦੇ ਆ ਕੋਈ ਕਲਾਕਾਰ ਆ ਜੇ, ਕੋਈ ਫਕੀਰ ਹੋ ਜੇ, ਪਿੰਡ ਦਾ ਪਿੰਡ ਦੇ ਨੂੰ ਪਛਾਣਦਾ ਨਹੀਂ ਜੀ ਖੁਰਮੀ ਸਾਹਿਬ।
ਹਾਂ, ਇਹ ਤਾਂ ਗੱਲ ਹੈ।
ਜਿਵੇਂ ਬਾਈ ਤੁਸੀਂ ਕਮੈਂਟਰੀ ਕਰਦੇ ਸੀ, ਜਿਵੇਂ ਹੁਣ ਸ਼ੁਰੂਆਤ ਦੇ ਵਿੱਚ ਬਹੁਤ ਮੁਸੀਬਤਾਂ ਆਉਂਦੀਆਂ, ਚਲੋ ਇੱਕ ਤਾਂ ਅੱਤ ਦੀ ਸਮਝ ਲਓ ਇੱਕ ਗਰੀਬੀ ਸੀ ਹਨਾ ਘਰੇ, ਤੇ ਤੁਹਾਨੂੰ ਘਰੋਂ ਕਿੰਨੀ ਕੁ ਸਪੋਰਟ ਮਿਲਦੀ ਸੀਗੀ?
ਜੀ ਘਰੋਂ ਤਾਂ ਤੁਹਾਨੂੰ ਪਤਾ ਹੀ ਆ ਬਾਈ ਜੀ, ਕਿਉਂ ਤੁਸੀਂ ਵੀ ਮੇਰੇ ਪਿੰਡ ਦੇ ਵਸਿੰਦੇ ਹੋ।
ਹਾਂਜੀ।
ਅਤੀ ਗਰੀਬ ਹੋਣ ਕਰਕੇ ਜਦੋਂ ਮੈਂ 2006 ਚ ਕਮੈਂਟਰੀ ਕਰਨੀ ਸ਼ੁਰੂ ਕੀਤੀ ਆ ਨਾ, ਤੁਸੀਂ ਯਕੀਨ ਮੰਨੋ ਜੀ, ਮੈਂ ਨੇੜੇ ਤੇੜੇ ਸਾਈਕਲ ਤੇ ਕਮੈਂਟਰੀ ਕਰਨ ਜਾਂਦਾ ਰਿਹਾ।
ਹਾਂਜੀ। ਜੀ।
ਸਾਈਕਲ ਤੇ ਕਮੈਂਟਰੀ, ਮੇਰਾ ਇੰਨਾ ਕੁ ਜਜ਼ਬਾ ਬਣ ਗਿਆ ਸੀ, ਜਿਵੇਂ ਗਹਿਲਾਂ ਕਬੱਡੀ ਕੱਪ ਤੇ ਮੈਂ ਸਾਈਕਲ ਤੇ ਜਾਣਾ, ਭਾਗੀ ਕੇ, ਤਖਤਪੁਰਾ ਸਾਹਿਬ, ਆਪਣੇ ਬਲਾਸਪੁਰ, ਰਾਮੇ, ਭਦੌੜ, ਨੇੜੇ ਨੇੜੇ ਦੀਪਗੜ੍ਹ, ਜਿੱਥੇ ਜਿੱਥੇ ਟੂਰਨਾਮੈਂਟ ਹੁੰਦੇ ਸੀਗੇ, ਤੇ ਮੈਂ ਬਾਈ ਜੀ ਸਾਈਕਲ ਤੇ ਕਮੈਂਟਰੀ ਕਰਨ ਜਾ ਵੜਦਾ ਸੀ।
ਜੀ।
ਪਰ ਅੱਜ ਬਾਬੇ ਦੀ ਕਿਰਪਾ, ਜਿੰਨੇ ਕਿ ਮੈਨੂੰ ਸਾਧਨ ਸਨਮਾਨਿਤ ਹੋਇਆ, ਇਹ ਸਾਰਿਆਂ ਨੂੰ ਹੀ ਸਨਮਾਨਿਤ ਹੋਣੇ ਚਾਹੀਦੇ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਤਾਰੀ ਹਿੰਮਤਪੁਰੇ ਨਹੀਂ ਹੋਣੇ ਚਾਹੀਦੇ ਆ। ਮੈਂ ਸੋਚਦਾ ਵੀ ਜਿਹੜੇ ਕਬੱਡੀ ਦੇ ਬੁਲਾਰੇ ਜਿਨ੍ਹਾਂ ਕੋਲੇ ਸਾਧਨ ਨਹੀਂ, ਸਾਡੇ ਖੇਡ ਪ੍ਰਮੋਟਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਉਹਨਾਂ ਨੂੰ ਵੀ ਸਾਧਨ ਦਿੱਤੇ ਜਾਣ।
ਹਾਂਜੀ, ਇੱਕ ਮੈਂ ਹੋਰ ਗੱਲ ਪੁੱਛਣੀ ਸੀ, ਜਦੋਂ ਤੁਸੀਂ ਪਹਿਲਾਂ ਪਹਿਲਾਂ ਜਾਣ ਲੱਗਿਆ ਤੁਹਾਨੂੰ ਟਾਈਮ ਫਿਰ ਸੌਖਾ ਹੀ ਮਿਲ ਜਾਂਦਾ ਸੀ ਜਾਂ?
ਹਾਂਜੀ, ਉਦੋਂ ਟਾਈਮ ਬਹੁਤ ਸੌਖਾ ਮਿਲ ਜਾਂਦਾ ਸੀ। ਉਦੋਂ ਹੀ ਕਮੈਂਟੇਟਰ ਬਹੁਤ ਘੱਟ ਹੁੰਦੇ ਸੀਗੇ। ਉਦੋਂ ਕਮੇਟੀ ਨੂੰ ਦੱਸਣਾ ਪੈਂਦਾ ਜੀ। ਉਦੋਂ ਆਪਣੇ ਪਿੰਡ ਦੇ ਗੁੱਗੂ ਦੀ ਬਹੁਤ ਚੜ੍ਹਾਈ ਸੀਗੀ ਤੇ ਪ੍ਰਗਟ ਬਾਈ ਬਹੁਤ ਵਧੀਆ ਪਲੇਅਰ ਸੀਗੇ, ਕਿਉਂਕਿ ਸੁਪਰ ਪਲੇਅਰ ਸੀ।
ਅੱਛਾ।
2007 ਦੀ ਗੱਲ ਕਰਦਾ ਮੈਂ, 2007 'ਚ ਹੀ ਇਹ ਪਹਿਲੀ ਵਾਰ ਖੇਡਣ ਗਏ ਆ ਵਿਦੇਸ਼ਾਂ ਦੀ ਧਰਤੀ ਤੇ। ਜਦੋਂ ਮੈਂ ਗੱਲ ਕਰਦਾ ਸੀ ਬਾਈ ਮੈਂ ਗੁੱਗੂ ਦੇ ਪਿੰਡ ਦਾ ਜਾਂ ਮੈਂ ਪ੍ਰਗਟ ਦੇ ਪਿੰਡ ਦਾ, ਭਿੰਦੀ ਦੇ ਪਿੰਡ ਦਾ, ਤਾਂ ਮੈਨੂੰ ਲੋਕ ਕਹਿੰਦੇ ਸੀ ਵੀ ਹਿੰਮਤਪੁਰੇ ਵਾਲਾ ਮੁੰਡਾ ਆਇਆ, ਉਹਨੂੰ 10 ਮਿੰਟ ਮਾਈਕ ਦਿਓ ਜੀ। ਚਲੋ ਜਦੋਂ ਮੈਂ ਬੋਲਦਾ ਸੀਗਾ ਤਾਂ ਉਹਨਾਂ ਨੂੰ ਵਧੀਆ ਲੱਗਦਾ ਸੀ, ਉਹ ਦੂਸਰੇ ਦਿਨ ਵੀ ਬੁਲਾ ਲੈਂਦੇ ਸੀ। ਉਦੋਂ ਬਾਈ ਜੀ ਫੀਸ ਹੁੰਦੀ ਸੀ ਕਿਤੇ 100 ਰੁਪਿਆ ਦੇ ਦੇਣਾ, 200, 100 100 200 ਪਾ ਕੇ ਜੀ ਬਹੁਤ ਚਾਅ ਚੜ੍ਹਦਾ ਸੀ ਵੀ ਯਾਰ ਕਿਆ ਬਾਤ, ਕਿੰਨੇ ਰੁਪਈਏ ਦਿੱਤੇ ਕਮੇਟੀ ਨੇ।
ਹੂੰ ਹੂੰ।
ਤੇ ਜਿਵੇਂ ਵੀਰੇ ਆਪਣੀ ਜਿਹੜੀ ਕਬੱਡੀ ਆ ਕਰੋੜਾਂ ਦੀ ਹੋ ਗਈ, ਜਿਵੇਂ ਪਹਿਲਾਂ ਪੰਜਾਬ ਦੇ ਵਿੱਚ ਹੀ ਖੇਡੀ ਜਾਂਦੀ ਸੀ, ਹੁਣ ਤਾਂ ਹਰੇਕ ਦੇਸ਼ ਦੇ ਕੋਨੇ-ਕੋਨੇ ਤੱਕ ਇਹ ਜਿਹੜੀ ਆ ਕਬੱਡੀ ਖੇਡੀ ਜਾਂਦੀ ਆ। ਕਿਤੇ ਤੁਹਾਨੂੰ ਵੀ ਬਾਹਰ ਜਾਣ ਦਾ ਮੌਕਾ ਮਿਲਿਆ?
ਨਹੀਂ ਜੀ, ਹਲੇ ਤੱਕ ਕੋਈ ਮੌਕਾ ਨਹੀਂ ਮਿਲਿਆ। ਸ਼ਾਇਦ ਜਿੱਦਾਂ ਮੇਰੀ ਮਿਹਨਤ ਆ, ਇੱਕ ਦਿਨ ਮਿਹਨਤ ਮੇਰੀ ਜ਼ਰੂਰ ਬੋਲੂਗੀ ਤੇ ਮੈਨੂੰ ਵਿਦੇਸ਼ਾਂ, ਮੈਨੂੰ ਉਮੀਦ ਆ ਆਪਦੇ ਤੇ ਵੀ ਮੈਂ ਵਿਦੇਸ਼ਾਂ 'ਚ ਵੀ ਬੋਲੂੰਗਾ, ਕਿਉਂਕਿ ਹਲੇ ਮੇਰਾ ਅੰਜਲ ਹੈ ਨਹੀਂਗਾ ਵਿਦੇਸ਼ਾਂ ਦਾ। ਜਿੱਦੇ ਅੰਜਲ ਬਣ ਗਿਆ ਤੇ ਅਚਾਨਕ ਹੀ ਮੈਂ ਚਲਿਆ ਜਾਊਂਗਾ। ਤੇ ਮੈਂ ਪ੍ਰਮੋਟਰਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਸਾਡੇ ਸਾਰੇ ਬੁਲਾਰਿਆਂ ਲਈ, ਪਿਛਲੇ ਬੁਲਾਰਿਆਂ ਲਈ ਜ਼ਰੂਰ ਝਾਕਿਆ ਕਰੋ। ਜਿਹੜੇ ਬੁਲਾਰੇ ਉੱਥੇ ਜਾ ਚੁੱਕੇ ਆ, ਫਿਰ ਛੋਟੇ ਬੁਲਾਰਿਆਂ ਨੂੰ ਵੀ ਮੌਕਾ ਦਿਓ ਵੀ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ, ਵੀ ਇੱਕ ਵਾਰੀ ਜਹਾਜ਼ ਦਾ ਹੂਟਾ ਸਾਰੇ ਕਬੱਡੀ ਦੇ ਬੁਲਾਰਿਆਂ ਨੂੰ ਦੇਣਾ ਚਾਹੀਦਾ।
ਇੱਕ ਜਿਵੇਂ ਆਪਣੇ ਬਿੱਟੂ ਸੈਦੋ ਕੇ ਆਪਣਾ ਮਿੱਤਰ ਆ ਹਨਾ, ਤੇ ਉਹ ਐਤਕੀ ਜਾ ਕੇ ਆਇਆ, ਚੰਗਾ ਲੱਗਿਆ ਯਾਰ।
ਤੇ ਇਵੇਂ ਹੀ ਤੁਹਾਨੂੰ ਵੀ ਮੌਕਾ ਮਿਲਣਾ ਚਾਹੀਦਾ ਨਾ।
ਹਾਂ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੇਰੇ ਇਲਾਕੇ ਦਾ, ਮੇਰੇ ਨਾਲ ਰਹਿੰਦਾ ਬਿੱਟੂ ਸੈਦੋਕੇ, ਉਹ ਐਤਕੀਂ ਨਿਊਜ਼ੀਲੈਂਡ ਬੋਲ ਕੇ ਆਇਆ ਜੀ, ਬਹੁਤ ਸੋਹਣੇ ਬੋਲ ਬੋਲ ਕੇ ਆਇਆ, ਮਾਨ ਸਨਮਾਨ ਵੀ ਵਧੀਆ ਹੋਇਆ, ਪਿੰਡ ਨੇ ਵੀ ਸਤਿਕਾਰ ਬਹੁਤ ਦਿੱਤਾ।
ਹਾਂ।
ਤੇ ਆਪਾਂ ਮੁਬਾਰਕਾਂ ਵੀ ਦਿੰਦੇ ਬਿੱਟੂ ਸੈਦੋਕੇ ਨੂੰ ਆਪਣੀ ਸਾਰੀ ਟੀਮ ਵੱਲੋਂ, ਕਿਉਂਕਿ ਆਪਣੇ ਜ਼ਿਲ੍ਹੇ ਮੋਗੇ ਦੀ ਸ਼ਾਨ, ਆਪਣੇ ਇਲਾਕੇ ਦਾ ਮਾਣ ਹੈ ਬਿੱਟੂ ਸੈਦੋਕੇ ਵੀ।
ਕਮੈਂਟਰੀ ਕਰਨ ਦੇ ਵਿੱਚ ਕਿੰਨਾ ਕੁ ਸਵਾਦ ਆਉਂਦਾ ਜਦੋਂ ਵੱਡੇ ਮੈਚ ਚੱਲਦੇ ਆ?
ਕਮੈਂਟਰੀ ਕਰਨ ਦਾ ਬਹੁਤ ਸਵਾਦ ਆਉਂਦਾ ਜੀ। ਬਾਤ ਕੀਤੀ ਆ ਨਾ, ਉਦੋਂ ਜਲਾਲ ਦੀ ਵਾਲ ਦੀ ਟੀਮ ਦੀ ਬੜੀ ਚੜ੍ਹਾਈ ਹੁੰਦੀ ਸੀ, ਸੈਦੋਕਿਆਂ ਦੀ ਬੜੀ ਚੜ੍ਹਾਈ ਹੁੰਦੀ ਸੀ, ਮੱਖਣ ਸੈਦੋਕੇ ਆ ਗਿਆ। ਤੇ ਉਦੋਂ ਜਾਣੀ ਕਿ ਫੌਜੀ ਕੋਲਡ ਵਾਲਾ, ਜੈਲਾ, ਦਿਲਬਰ ਝਨੇਰ, ਕਿਆ ਬਾਤਾਂ, ਤੂਤਾਂ ਵਾਲਾ ਗੁਰਜੀਤ, ਉਦੋਂ ਗੱਲਾਂ ਹੁੰਦੀਆਂ, ਉਹ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ, ਉਹ ਤੂਤਾਂ ਦਾ ਗੁਰਜੀਤ ਕੁੜੇ। ਇੱਕ ਹੁੰਦਾ ਸੀ ਆਪਣੇ ਜਿਵੇਂ ਗੁੱਗੂ ਦੀ ਗੱਲ ਹੁੰਦੀ ਸੀ, ਇਹ ਹਰਿੰਦਰ ਸਿੰਘ ਨੇ ਪੁੱਤ ਪਾਲਿਆ, ਪੁੱਤ ਪਾਲਿਆ ਨਾਲ ਹੈ ਚਾਵਾਂ ਦੇ, ਹਲਕੇ ਹਲਕੇ ਟੈਕ ਮਾਰਦਾ ਇਹ ਲੰਮੀਆਂ ਬਾਹਾਂ ਦੇ। ਉਦੋਂ ਇਹ ਗੱਲਾਂ ਆਮ ਹੀ ਹੁੰਦੀਆਂ ਸੀਗੀਆਂ। ਮੈਨੂੰ ਬਹੁਤ ਚਾਅ ਜਿਹਾ ਚੜ੍ਹਦਾ ਸੀ, ਜਲਾਲ ਦੀ ਵਾਲੇ ਦਾ ਬਿੱਲਾ ਬੜਾ ਤਕੜਾ ਜਾਫੀ ਹੁੰਦਾ ਸੀ, ਬੋਪਾਰਾਏ ਵਾਲਾ ਸ਼ੀਰਾ, ਇਹਨਾਂ ਦੀਆਂ ਆਮ ਹੀ ਗੱਲਾਂ ਹੁੰਦੀਆਂ ਸੀਗੀਆਂ, ਕਿਉਂਕਿ ਸੌ ਬਹੁਤ ਵਧੀਆ ਪਲੇਅਰ ਰਹੇ ਆ, ਦੁਨੀਆ ਦੇ ਸੁਪਰ ਰਹੇ ਆ, ਇਹਨਾਂ ਨੂੰ ਲੋਕ ਟਰਾਲੀਆਂ ਤੇ ਵੇਖਣ ਜਾਂਦੇ ਸੀਗੇ। ਪਰ ਜਿਵੇਂ ਅੱਜ ਦਾ ਯੁੱਗ ਆ, ਮੀਡੀਅਮ ਯੁੱਗ ਆ, ਥੋੜ੍ਹਾ ਜਿਹਾ ਇਕੱਠ ਹੁਣ ਥੋੜ੍ਹਾ ਜਿਹਾ ਘੱਟ ਹੁੰਦਾ ਟੂਰਨਾਮੈਂਟ ਤੇ, ਪਰ ਸਵਾਦ ਹੁਣ ਜ਼ਿਆਦਾ, ਕਿਉਂਕਿ ਰੁਪਈਏ ਜ਼ਿਆਦਾ ਕਬੱਡੀ ਦੇ ਵਿੱਚ। ਵੱਡੇ ਪੱਧਰ ਤੇ ਕਬੱਡੀ ਆ ਰਹੀ, ਜਿਵੇਂ ਫੋਰਡ ਟਰੈਕਟਰ ਦਿੱਤੇ ਜਾਂਦੇ ਆ, ਬੁਲਟ ਮੋਟਰਸਾਈਕਲ ਦਿੱਤੇ ਜਾਂਦੇ ਆ।
ਤੇ ਜਿਵੇਂ ਹੁਣ ਆਪਣੇ ਇੰਨੇ ਪਲੇਅਰ ਨੇ ਪੰਜਾਬ ਦੇ ਵਿੱਚ, ਹੁਣ ਤਾਂ ਹਰੇਕ ਪਿੰਡੀ ਪਿੰਡੀ ਬਹੁਤ ਜ਼ਿਆਦਾ ਪਲੇਅਰ ਆ, ਪਰ ਇੰਨੇ ਜਿਹੜੇ ਪਲੇਅਰਾਂ ਦਾ ਨਾਮ ਯਾਦ ਰੱਖਣਾ ਬਹੁਤ ਵੱਡੀ ਗੱਲ ਆ, ਤੇ ਕਿਵੇਂ ਯਾਦ ਰਹਿੰਦਾ ਉਹ ਤੁਹਾਨੂੰ?
ਇਹ ਬਾਈ ਜੀ ਬਸ ਰੱਬ ਦੀ ਬਖਸ਼ੀ ਹੁੰਦੀ ਹੈ, ਜਿਵੇਂ ਕਲਾਕਾਰ ਮੂੰਹ ਜ਼ਬਾਨੀ ਗਾਈ ਜਾਂਦਾ ਤੇ ਉਵੇਂ ਕਮੈਂਟੇਟਰਾਂ ਦਾ, ਜਿਵੇਂ ਤੁਸੀਂ ਪੱਤਰਕਾਰ ਆ, ਤੁਹਾਡਾ ਜਜ਼ਬਾ ਇੱਧਰਲੀ ਸਾਈਡ ਆ, ਉਹ ਮਾਲਕ ਹੀ ਬਖਸ਼ਦਾ ਬਾਈ ਜੀ, ਇਹ ਤਾਂ ਫਿਰ ਮਾਲਕ ਹੀ ਜਾਣਦਾ।
ਨਾਲੇ ਐਂ ਮੈਂ ਐਂ ਸੁਣਿਆ, ਕਹਿੰਦੇ ਇਹ ਵੀ ਤਾਰੀ ਕੇ 12 ਚ ਹੱਟੀ ਆ ਸਾਧੂ ਦੀ, ਵੀ ਉੱਥੋਂ ਬਦਾਮ ਲੈ ਕੇ ਬਾਹਲੇ ਖਾਂਦਾ ਹੈ।
ਹਾਂ, ਇਹ ਵੀ ਹੋ ਸਕਦਾ ਜੀ, ਬਦਾਮ ਤਾਂ ਖਾਣੇ ਪੈਂਦੇ ਆ, ਖੁਰਾਕ ਤਾਂ ਖਾਣੀ ਪੈਂਦੀ ਆ। ਹਾਂ, ਬਦਾਮ ਤਾਂ ਫਿਰ ਖਾਣੇ ਪੈਂਦੇ ਆ ਜੀ। ਬਦਾਮਾਂ ਨਾਲ ਹੀ ਫਿਰ ਐਨਰਜੀ ਆਉਂਦੀ ਆ। ਕਈ ਲੋਕ ਕਹਿੰਦੇ ਆ ਪਤਾ ਨਹੀਂ ਕਮੈਂਟੇਟਰ ਭੁੱਕੀ ਖਾ ਕੇ ਬੋਲਦੇ ਆ ਖੁਰਮੀ ਸਾਹਿਬ, ਇਹ ਨਹੀਂ ਅਸੀਂ ਗੱਲ ਕਹਿ ਸਕਦੇ, ਕਿਉਂਕਿ ਆਪਣਾ ਡਰੱਗ ਟੈਸਟ ਕਰਾ ਸਕਦੇ। ਅੱਜ ਤੱਕ ਬੀੜੀ ਜ਼ਰਦਾ, ਨੋ ਟੱਚਿੰਗ ਯਾਰ, ਨਸ਼ਾ ਕਰਦੇ ਹੀ ਨਹੀਂ। ਇਹ ਤਾਂ ਮਾਲਕ ਹੀ ਆ ਬੁਲਾਉਣ ਵਾਲਾ, ਬਸ ਉਹ ਸੱਚੇ ਪਾਤਸ਼ਾਹ ਨੀਲੀ ਛੱਤ ਵਾਲਾ ਜਾਂ ਵਾਹਿਗੁਰੂ ਜਾਨੀ ਜਾਣ।
ਤੇ ਜਿਵੇਂ ਤੁਸੀਂ ਗਰਾਊਂਡਾਂ ਦੇ ਵਿੱਚ ਆਪਣੀ ਕਮੈਂਟਰੀ ਕਰਦੇ ਆ, ਤੇ ਸਾਨੂੰ ਥੋੜ੍ਹਾ ਜਿਹਾ ਬੋਲ ਦੱਸ ਦਿਓ ਯਾਰ, ਇੱਕ ਪਾਸੋਂ ਰੇਡ ਪੈਂਦੀ ਹੈ ਤੇ ਦੂਜੇ ਪਾਸੋਂ ਜਾਫ ਲੱਗਦੀ ਹੈ, ਉਹਦੇ ਥੋੜ੍ਹੇ ਜਿਹੇ ਬੋਲ।
ਗੁੰਦੇ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸੋਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਮੈਚ ਬਹੁਤ ਤਕੜਾ ਹੈ, ਇੱਕ ਪਾਸੇ ਕਹਿੰਦੇ ਹਿੰਮਤਪੁਰੇ ਦੀ ਟੀਮ ਖੇਡ ਰਹੀ ਹੈ, ਦੂਸਰੇ ਪਾਸੇ ਦਿੜਬੇ ਦੀ ਟੀਮ ਹੈ। ਦਿੜਬੇ ਦੀ ਟੀਮ ਦੇ ਵਿੱਚ ਦੁੱਗਿਆਂ ਵਾਲਾ ਖੁਸ਼ੀ ਹੈ ਤੇ ਹਾਕਮ ਵਾਲੀਆ ਜੱਗੂ ਹੈ ਦਰਸ਼ਕ ਵੀਰੋ, ਤੇ ਨਾਲ ਕਹਿੰਦੇ ਬੱਗਿਆਂ ਵਾਲਾ ਦੁੱਲਾ ਹੈ ਤੇ ਦੁਨੀਆ ਦੇ ਸੁਪਰਸਟਾਰ ਖਿਡਾਰੀ ਕਹਿੰਦੇ ਹਿੰਮਤਪੁਰੇ ਦੀ ਟੀਮ ਦੇ ਵਿੱਚ ਖੇਡ ਰਹੇ ਹੈ। ਗੋਗੋ ਰੁੜਕੀ ਵਾਲਾ ਤੇ ਹਿੰਮਤਪੁਰੇ ਵਾਲਾ ਗੁੱਗੂ ਤੇ ਦੀਪ ਐਨ ਕਬੱਡੀਆਂ ਵੇਖਣ ਨੂੰ ਮਿਲਣੀਆਂ ਨੇ। ਪਹਿਲੀ ਰੇਡ ਕਹਿੰਦੇ ਹਰਜਿੰਦਰ ਸਿੰਘ ਦੇ ਪੁੱਤ ਨੇ ਪਾ ਦਿੱਤੀ ਹੈ। ਆਓ ਹਿੰਮਤਪੁਰੇ ਵਾਲਾ ਗੁੱਗੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਾਹਮਣੇ ਚਾਰ ਜਾਫੀ ਹੈ ਦਿੜਬੇ ਦੀ ਟੀਮ ਦੇ। ਦੁੱਗਿਆਂ ਵਾਲਾ ਖੁਸ਼ੀ ਮੇਰੇ ਵੀਰੋ, ਐਨ ਕਹਿੰਦੇ ਦੁੱਗਿਆਂ ਵਾਲਾ ਖੁਸ਼ੀ ਤੇ ਦਰਸ਼ਨ ਵਰਗੇ ਖੜੇ ਨੇ ਛੱਟ ਦੇ ਵਿਚਕਾਰ। ਹਾਕਮ ਵਾਲੀਆ ਜੱਗੂ ਤੇ ਹਿੰਮਤਪੁਰੇ ਵਾਲੇ ਗੁੱਗੂ ਨੂੰ ਕੌਣ ਡੱਕਦਾ ਹੈ, ਪਰ ਗੁੱਗੂ ਨੌਜਵਾਨ ਲੈ ਕੇ ਨੰਬਰ ਵਾਪਸ ਆ ਗਿਆ।
ਜਲਦੀ ਵੀਰ ਦਾ ਜਿਹੜਾ ਸੁਪਨਾ ਹਨਾ, ਕੈਨੇਡਾ, ਅਮਰੀਕਾ ਜਾਂ ਕਿਹੜੇ ਵੀ ਦੇਸ਼ ਜਾਣ ਦਾ ਸੁਪਨਾ ਹੈਗਾ, ਪੂਰਾ ਹੋਵੇ, ਪ੍ਰਮਾਤਮਾ ਤਰੱਕੀਆਂ ਬਖਸ਼ੇ।
ਆਮ ਹੀ ਯਾਰ ਦੋਸ਼ ਲੱਗਦਾ ਖਿਡਾਰੀਆਂ ਤੇ ਵੀ ਇਹ ਨਸ਼ਾ ਕਰਕੇ ਖੇਡਦੇ ਆ, ਇਹ 'ਚ ਕਿੰਨੀ ਕੁ ਸੱਚਾਈ ਹੈ?
ਯਾਰ ਇਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਹੋ ਵੀ ਸਕਦਾ, ਮੈਂ 90% ਪਲੇਅਰ ਸਹੀ ਵੀ ਹੈ, 10% ਹੋ ਸਕਦਾ ਵੀ ਕਰਕੇ ਨਸ਼ਾ ਖੇਡਦੇ ਵੀ ਹੋਣ। ਪਰ ਇਹ ਕਬੱਡੀ ਨੂੰ ਕਈ ਲੋਕ ਬਦਨਾਮ ਵੀ ਕਰਨਾ ਚਾਹੁੰਦੇ ਆ। ਪਰ ਯਾਰ ਜਿਹੜੀ ਸਾਡੀ ਮਾਂ ਖੇਡ ਕਬੱਡੀ ਹੈ, ਤੇ ਮੈਂ ਬਹੁਤ ਦੂਰੋਂ ਜੇ ਝਾਤ ਮਾਰਾਂ ਤਾਂ ਬਹੁਤ ਪਰਿਵਾਰਾਂ ਦੇ ਚੁੱਲ੍ਹੇ ਚਲਾਉਂਦੀ ਹੈ। ਤੁਸੀਂ ਦੇਖੋ ਯਾਰ, ਰੇਹੜੀ ਵਾਲੇ, ਫਿਰ ਸਾਡੇ ਜਾਲ ਵਾਲੇ, ਫਿਰ ਸਟੂਡੀਓ ਵਾਲੇ ਸਾਡੇ, ਫਿਰ ਇਹ ਤੋਂ ਬਾਅਦ ਕਲੀ ਵਾਲਾ ਭਰਾ ਜਿਹੜਾ ਗਰੀਬ ਪਰਿਵਾਰਾਂ ਦੇ ਕੋਈ ਕਰਤੱਬ ਕਰਨ ਆ ਜਾਂਦਾ, ਜਿਵੇਂ ਕੋਈ ਹੈਂਡੀਕੈਪਟ ਹੋ ਗਿਆ, ਰੈਫਰੀ ਹੋ ਗਏ, ਕਮੈਂਟੇਟਰ ਹੋ ਗਏ, ਖਿਡਾਰੀ ਹੋ ਗਏ। ਕਈ ਲੋਕ ਕਬੱਡੀ ਨੂੰ ਬਦਨਾਮ ਵੀ ਕਰਨਾ ਚਾਹੁੰਦੇ ਆ, ਪਰ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਪਲੇਅਰ ਆ ਦੇ ਰੂਪ 'ਚ ਕਈ ਵਾਰੀ ਕੋਈ ਮਾੜਾ ਮੋਟਾ ਕਬੱਡੀ ਖੇਡਿਆ ਹੁੰਦਾ, ਉਹ ਮਾੜਾ ਮੋਟਾ ਨਸ਼ਾ ਕਰਕੇ ਜਦੋਂ ਹੋ ਜਾਂਦਾ, ਉਹ ਸੋਚਦਾ ਵੀ ਯਾਰ ਕਬੱਡੀ ਖਿਡਾਰੀ ਸੀਗਾ ਇਹ ਜਿਹੜਾ ਨਸ਼ੇ ਨਾਲ ਮਰ ਗਿਆ ਜਾਂ ਐਂ। ਪਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਯਾਰ ਥੋੜਾ ਜਿਹਾ ਪਤਾ ਕਰ ਲਿਆ ਕਰੋ ਵੀ ਇਹਨੇ ਕਬੱਡੀ ਕਿੰਨਾ ਕੁ ਟਾਈਮ ਖੇਡੀ ਹੈ। ਨੈਚੁਰਲੀ ਕਬੱਡੀ ਕਈ ਵਾਰੀ ਪਲੇਅਰ ਹੁੰਦੇ ਆ, ਉਹ ਕਬੱਡੀ ਨਾਲ ਜੋੜੇ ਜਾਂਦੇ ਆ। ਉੱਥੇ ਸਾਨੂੰ ਬਹੁਤ ਦੁੱਖ ਹੁੰਦਾ ਵੀ ਯਾਰ ਸਾਡੀ ਖੇਡ ਕਬੱਡੀ ਨੂੰ ਬਹੁਤ ਬਦਨਾਮ ਕਰ ਰਹੇ ਆ ਕੁਛ। ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਇਦਾਂ ਨਾ ਕਰਿਆ ਕਰਨ।
ਮੈਂ ਨਾ ਇੱਕ ਹੋਰ ਸਵਾਲ ਕਰਨਾ, ਤੇਰੇ ਸਵਾਲ ਜਵਾਬ ਤੋਂ ਸਵਾਲ ਆ ਮੇਰਾ ਵੀ ਇਹਨੂੰ ਕਬੱਡੀ ਨੂੰ ਮਾਂ ਖੇਡ ਹੀ ਕਿਉਂ ਕਿਹਾ, ਪਿਓ ਖੇਡ ਕਿਉਂ ਨਹੀਂ ਕਿਹਾ?
ਹੁਣ ਤੁਸੀਂ ਦੇਖੋ ਜੀ, ਮਾਂ ਦਾ ਰੁਤਬਾ ਵੀ ਬਹੁਤ ਵੱਡਾ ਤੇ ਪਿਓ ਦਾ ਰੁਤਬਾ ਜੀ ਆਪਾਂ ਸੋਚੀਏ ਉਹ ਵੀ ਛੋਟਾ ਨਹੀਂ ਹੈਗਾ। ਮਾਂ ਖੇਡ ਕਬੱਡੀ ਅੱਜ ਤੋਂ ਨਹੀਂ, ਸਾਡੇ ਗੁਰੂਆਂ ਪੀਰਾਂ ਨੇ ਇਹਨੂੰ ਮਾਂ ਦਾ ਹੀ ਖਿਤਾਬ ਦਿੱਤਾ ਸੀਗਾ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਮਾਂ ਕਿੰਨਿਆਂ ਦੇ ਚੁੱਲ੍ਹੇ ਚਲਾਉਂਦੀ ਹੈ, ਸਾਡੀ ਖੇਡ ਕਬੱਡੀ ਕਿੰਨਿਆਂ ਦੇ ਘਰ ਚਲਾਉਂਦੀ ਹੈ। ਅੱਜ ਉਹ ਖਿਡਾਰੀ ਜਿਨ੍ਹਾਂ ਦੇ ਘਰੇ ਰੋਟੀ ਨਹੀਂ ਪੱਕਦੀ ਸੀ, ਅੱਜ ਕੋਈ ਕੈਨੇਡਾ ਬੈਠਾ, ਕੋਈ ਇੰਗਲੈਂਡ ਬੈਠਾ, ਕੋਈ ਅਮਰੀਕਾ ਬੈਠਾ, ਸਾਡੀ ਖੇਡ ਕਬੱਡੀ ਦੇ ਕਰਕੇ। ਤਾਂ ਕਰਕੇ ਇਹਨੂੰ ਮਾਂ ਕਿਹਾ ਗਿਆ। ਕਬੱਡੀ ਇੱਕ ਸਾਡੀ ਬਹੁਤ ਪਹਿਲੀਆਂ ਤੋਂ ਚੱਲਦੀ ਆਉਂਦੀ ਹੈ। ਪਹਿਲਾਂ ਘੋਲ ਕਬੱਡੀ, ਗਿੱਧਾ, ਭੰਗੜਾ, ਇਹ ਸਾਡੇ ਪੰਜਾਬ ਦੀ ਸ਼ਾਨ ਆ।
ਕਬੱਡੀ ਕਮੈਂਟਰੀ ਕਰਦੇ ਆ ਕਬੱਡੀ ਆਪਣੇ ਟੂਰਨਾਮੈਂਟ ਦੇ ਵਿੱਚ, ਤੇ ਕਈ ਵਾਰੀ ਕੋਈ ਟੀਮ ਲੇਟ ਹੋ ਜਾਂਦੀ ਹੈ, ਤੁਸੀਂ ਦਰਸ਼ਕਾਂ ਦਾ ਮਨੋਰੰਜਨ ਬਹੁਤ ਢੰਗ ਨਾਲ ਵਧੀਆ ਕਰਦੇ ਹੋ ਤੇ ਸ਼ੇਰੋ ਸ਼ਾਇਰੀ ਕਰਦੇ ਹੋ। ਇੱਕ ਦੋ ਸਾਨੂੰ ਸ਼ੇਰ ਵੀ ਜ਼ਰੂਰ ਸੁਣਾਓ ਸ਼ੇਰ।
ਹਾਂ, ਕਹਿੰਦਾ, ਸੂਰਬੀਰ ਕਿਵੇਂ ਆਖਾਂ ਜੋ ਮੈਦਾਨ ਛੱਡ ਜੇ, ਉਹ ਸ਼ੇਰ ਨਹੀਂ ਹੁੰਦਾ ਜੋ ਕਿੱਲੇ ਬੱਝ ਜੇ। ਜ਼ੁਲਮ ਸਹੀ ਜਾਵੇ ਚੱਕੇ ਨਾ ਜੋ ਖੰਡਾ ਮਿੱਤਰੋ, ਉਹ ਬੰਦਿਆਂ ਚੋਂ ਹੁੰਦਾ ਨਹੀਂ ਬੰਦਾ ਮਿੱਤਰੋ, ਉਹ ਬੰਦਿਆਂ ਚੋਂ ਹੁੰਦਾ ਨਹੀਂ ਉਹ ਬੰਦਾ ਮਿੱਤਰੋ। ਇੱਕ ਥੋੜਾ ਜਿਹਾ ਬਾਦਲ ਹਿੰਮਤਪੁਰੇ ਨੇ ਲਿਖਿਆ ਸੀ, ਆਪਣੇ ਪਿੰਡ ਦਾ ਗੀਤਕਾਰ ਆ।
ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਸੀ। ਕਹਿੰਦਾ, ਛੋਲਿਆਂ ਦੇ ਕਦੇ ਗੀਸੇ ਰੱਖਦਾ ਸੀ ਭਰ ਕੇ, ਅੱਜ ਮੂੰਹ 'ਚ ਤੁੰਨੀ ਸਦਾ ਰੱਖਦਾ ਤੂੰ ਜਰਦਾ। ਦਾਤਣ ਕਿੱਕਰਾਂ ਦੀ ਸਿੱਟ, ਕਹਿੰਦਾ ਤੂੰ ਤਾਂ ਕੋਲਗੇਟ ਚੱਕ ਲਈ, ਭਗਤ ਸਿੰਘ ਆਪਣੇ ਲਈ ਐਵੇਂ ਰਿਹਾ ਲੜਦਾ।
ਹਾਏ ਹਾਏ।
ਕਹਿੰਦਾ ਕੁੜਤੇ ਪਜਾਮੇ ਨਾਲ ਰੱਖ ਜੁੱਤੀ ਕੱਢਵੀਂ, ਉਹ ਕਿਉਂ ਨਹੀਂ ਵਿਦੇਸ਼ਾਂ ਵਾਲੀ ਜੀਨ ਬਿਨਾਂ ਸਰਦਾ। ਜੇ ਪੰਜਾਬੀ ਆਂ ਤਾਂ ਚਿੱਟੇ ਦਾ ਕਿਉਂ ਹੋ ਗਿਆ ਗੁਲਾਮ, ਉੱਚੀ ਸੋਚ ਵਾਲਾ ਬੂਰ ਤੇਰਾ ਜਾਂਦਾ ਝੜਦਾ। ਪੰਜਾਬ ਤੇਰਾ ਰਹਿਣਾ ਨਹੀਂ ਉਹ ਪੰਜਾਬ ਮਿੱਤਰਾ, ਜੇ ਗੈਰਾਂ ਦੀ ਰੀਸ ਇੰਜ ਰਿਹਾ ਕਰਦਾ, ਗੈਰਾਂ ਦੀ ਰੀਸ ਇੰਜ ਰਿਹਾ ਕਰਦਾ।
ਵਾਹ ਵਾਹ, ਕਿਆ ਬਾਤ।
ਬਾਦਲ ਬਾਈ ਨੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਹੁਣ ਦੇ ਮੌਕਾ ਟਾਈਮ ਤੇ।
ਤਾਰੀ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਵੇਂ ਪੰਜਾਬ ਦੇ ਵਿੱਚ ਆ ਨਾ, ਕਬੱਡੀ ਲਈ ਕੈਂਪ ਜਾਂ ਉਤਸ਼ਾਹਿਤ ਕਰਨ ਲਈ ਜਿਹੜੀ ਟ੍ਰੇਨਿੰਗ ਆ ਬਹੁਤ ਜ਼ਰੂਰੀ ਹੁੰਦੀ ਆ। ਪੰਜਾਬ ਦੇ ਵਿੱਚ ਕੀ ਜਿਹੜੇ ਆ ਕੈਂਪ ਲਗਵਾਉਣੇ ਚਾਹੀਦੇ ਆ ਵਧੀਆ ਵਧੀਆ?
ਜੀ ਜੀ, ਕੈਂਪ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਕੈਂਪ ਦੇ ਨਾਲ ਨਵੇਂ ਮੁੰਡਿਆਂ ਨੂੰ ਉਤਸ਼ਾਹ ਹੁੰਦਾ ਹੈ, ਟ੍ਰੇਨਿੰਗ ਆਉਂਦੀ ਹੈ, ਕਬੱਡੀ ਦਾ ਊੜਾ ਆੜਾ ਸਿੱਖਦੇ ਆ। ਕਿਉਂਕਿ ਕਬੱਡੀ ਜੇ ਆਪਾਂ ਜਿਵੇਂ ਡਰਾਈਵਰਿੰਗ ਹੋ ਗਈ ਵੀ ਬੰਦਾ ਡਰਾਈਵਰ ਨਹੀਂ ਬਣ ਸਕਦਾ, ਤੇ ਕਬੱਡੀ ਦਾ ਪਲੇਅਰ ਵੀ ਕਬੱਡੀ ਦਾ ਪਲੇਅਰ ਨਹੀਂ ਬਣ ਸਕਦਾ, ਕਿਉਂਕਿ ਤਿਆਰੀ ਹਰ ਕੁਝ ਨਵਾਂ ਸਿੱਖਣ ਨੂੰ ਮਿਲਦਾ।
ਜੀ।
ਕਿਉਂਕਿ ਕੈਂਪ ਬਹੁਤ ਜ਼ਰੂਰੀ ਹੈ। ਜਿਵੇਂ ਆਪਣੇ ਪਿੰਡ ਦਾ ਲੱਖੀ ਬਰਾੜ, ਜਿਹਨੇ ਬਹੁਤ ਤਕੜੀ ਯਾਰ ਕਬੱਡੀ ਖੇਡੀ ਹੈ, ਕਿਤੇ ਸੈਦੋ ਕਿਆਂ ਦੀ ਟੀਮ, ਜੇ ਹੁਣ ਸੈਦੋ ਦੇ ਪਲੇਅਰਾਂ ਨੂੰ ਪੁੱਛ ਲਈਏ, ਬਾਈ ਮੱਖਣ ਸੈਦੋ ਤੋਂ ਪੁੱਛ ਲਈਏ, ਬਲਜੀਤ ਬਾਈ ਤੋਂ ਪੁੱਛ ਲਈਏ, ਜੀਤੇ ਬੌੜ ਤੋਂ ਪੁੱਛ ਲਈਏ, ਲੀਲੇ ਵਰਗੇ ਕਿੱਡੇ ਸੁਪਰਸਟਾਰ ਹੋਏ ਆ। ਉਹ ਕਹਿੰਦੇ ਯਾਰ ਅਸੀਂ ਹੋਏ ਲੱਖੀ ਬਰਾੜ ਕਰਕੇ ਆ, ਜੇ ਲੱਖੀ ਨਾ ਹੁੰਦਾ ਤੇ ਸੈਦੋ ਦੀ ਟੀਮ ਨਾ ਹੁੰਦੀ। ਤੇ ਅੱਜ ਲੱਖੀ ਨੂੰ ਲੋਕ ਬਹੁਤ ਗੱਲਾਂ ਕਰਦੇ ਆ, ਕਈ ਅਨਾਉਂਸਰ ਬਹੁਤ ਘੱਟ ਜਾਣਦੇ ਆ ਲੱਖੀ ਨੂੰ, ਕਿਉਂਕਿ ਰੁਪਿੰਦਰ ਬਾਈ ਤਾਂ ਜਾਣਦਾ ਯਾਰ, ਕਿਉਂਕਿ ਰੁਪਿੰਦਰ ਨੇ ਕਮੈਂਟਰੀ ਵੀ ਕਰੀ ਹੈ ਲੱਖੀ ਬਰਾੜ ਦੀ।
ਜੀ।
ਲੱਖੀ ਆਪਣੇ ਪਿੰਡ ਲਈ ਬਹੁਤ ਵੱਡੇ ਇੱਕ ਕਬੱਡੀ ਦਾ ਬਹੁਤ ਵੱਡਾ ਲੈਜੈਂਡ ਪਲੇਅਰ ਕਹੂੰਗਾ ਮੈਂ, ਜਿਹੜਾ ਹੁਣ ਦੇ ਮੁੰਡਿਆਂ ਨੂੰ ਟ੍ਰੇਨਿੰਗ ਕੈਂਪ ਵੀ ਕਰਾ ਰਿਹਾ। ਜਗਤਾਰ ਬਾਈ ਜਿਵੇਂ ਕਬੱਡੀ ਦਾ ਊੜਾ ਆੜਾ ਆਪਣੀ ਖੇਡੀ ਹੋਈ ਕਬੱਡੀ ਦੇ ਨੁਕਤੇ ਉਹਨਾਂ ਨੂੰ ਦੱਸਦਾ। ਜਿਵੇਂ ਹੁਣ ਆਪਣਾ ਸੇਵਕ ਬਾਹਰ ਬੈਠਾ, ਕਾਕਾ ਅਹਿਮਦਪੁਰੇ ਵਾਲਾ ਬਾਹਰ ਬੈਠਾ, ਆਪਣਾ ਪ੍ਰਦੀਪ ਬਾਹਰ ਬੈਠਾ, ਇਹ ਭਿੰਦੀ ਵਰਗੇ ਬਾਹਰ ਬੈਠੇ ਆ, ਕਿਉਂਕਿ ਸਟਾਰ ਖਿਡਾਰੀ ਹੋਏ ਆ। ਇਹ ਆਪਣੀ ਮਿਹਨਤ ਸਦਕਾ, ਕਿਉਂਕਿ ਸਿੱਖਣਾ ਪੈਂਦਾ, ਗੁਰੂ ਧਾਰਨਾ ਬਹੁਤ ਜ਼ਰੂਰੀ ਹੈ। ਪਰ ਯਾਰ ਲੱਖੀ ਦੇ ਵਿੱਚ ਬਹੁਤ ਨੇਚਰ ਆ ਤੇ ਕਬੱਡੀ ਵੀ ਉਹਨੇ ਬਹੁਤ ਤਕੜੀ ਖੇਡੀ ਆ, ਲਹਿਜੇ ਵਾਲੀ ਕਬੱਡੀ ਖੇਡੀ ਆ, ਜਿਹਨੂੰ ਦੁਨੀਆ ਕਹਿੰਦੀ ਸੀ ਵੀ ਹਾਂ ਉਹ ਯਾਰ ਲੱਖੀ ਬਰਾੜ ਆ ਗਿਆ।
ਠੀਕ।
ਬਾਕੀ ਮੈਂ ਇੱਕ ਗੱਲ ਦੇਖਿਆ, ਜਿਵੇਂ ਆਪਣੇ ਪਿੰਡ ਪਿਛਲੇ ਸਮੇਂ ਦੇ ਵਿੱਚ ਜਿਹੜੇ ਕੈਂਪ ਲਵਾਉਂਦੇ ਸੀਗੇ, ਉਹ ਇਕੱਲੇ ਪਲੇਅਰਾਂ ਲਈ ਨਹੀਂ ਹੁੰਦੇ ਸੀ। ਜਿਵੇਂ ਆਮ ਪਿੰਡ ਦੇ ਵਸਨੀਕ ਆ ਜਾਂ ਕੋਈ ਕਬੱਡੀ ਨਹੀਂ ਖੇਡਦੇ, ਉਹ ਵੀ ਉੱਥੇ ਆਪਣੇ ਜਿਹੜੀ ਇਹ ਟ੍ਰੇਨਿੰਗ ਕਰ ਸਕਦੇ ਸੀ। ਇਹ ਵਧੀਆ ਲੱਗਦਾ, ਜਿਵੇਂ ਹਰੇਕ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਆਪਣੇ ਜਿਹੜੇ ਆ ਖਾਣ ਪੀਣ ਆ, ਉਹ ਬਹੁਤ ਵਿਗੜ ਚੁੱਕੇ ਆ ਨਾ।
ਜੀ, ਜੀ।
ਆਪਣੀ ਚੰਗੀ ਸਿਹਤ ਲਈ ਜਿਹੜੀ ਆ ਪ੍ਰੈਕਟਿਸ ਆ ਜ਼ਰੂਰੀ ਆ।
ਹਾਂ, ਇਹ ਜਿਹੜੇ ਦੁੱਲੇ ਵਰਗੇ ਆ, ਇਹ ਵੀ ਇਹਨਾਂ ਕੈਂਪਾਂ ਚੋਂ ਨਿਕਲੇ ਵੇ ਆ।
ਹਾਂ, ਦੁੱਲਾ ਜਿਵੇਂ ਆਪਣਾ ਮਾਲਵਾ ਲਾਇਨਜ਼ ਕਬੱਡੀ ਲੀਗ ਹੋਈ ਬਾਈ ਜੀ, ਉਦੋਂ ਸਾਹਮਣੇ ਆਇਆ ਦੁਨੀਆ ਦੇ ਵੀ ਯਾਰ ਅਹਿਮਦਪੁਰੇ ਵਾਲਾ ਦੁੱਲਾ ਹੈ ਮੁੰਡਾ। ਮਲਕੀਤ ਸਿੰਘ, ਮਲਕੀਤ ਸਿੰਘ ਨੂੰ ਵੀ ਮੁਬਾਰਕਾਂ ਕਿ ਦੋ ਪੁੱਤਰ ਆ, ਆਪਣੇ ਪਿੰਡ ਲਈ ਵੀ ਬਹੁਤ ਵੱਡੀ ਗੱਲ ਹੈ। ਕਿਉਂਕਿ ਇੱਕ ਜਿਹੜੇ ਪਲੇਅਰ ਹੁੰਦੇ ਆ ਬਾਈ ਜੀ, ਪਲੇਅਰ ਪੈਦਾ ਹੋਣਾ ਪਿੰਡ ਦੇ ਵਿੱਚ ਬਹੁਤ ਔਖੀ ਗੱਲ ਆ। ਅੱਜ ਦੇ ਹਾਲਾਤ ਦੇਖ ਲਈਏ, ਜਿੱਦਾਂ ਹਾਲਾਤ ਸਿਸਟਮ ਹੈ, ਜਿਵੇਂ ਕੁਝ ਨਸ਼ੇ ਵੱਲ ਨੂੰ ਤੁਰ ਪਿਆ, ਕੋਈ ਆਸ਼ਕੀ ਵੱਲ ਨੂੰ ਤੁਰ ਪਿਆ, ਕੋਈ ਮੋਬਾਈਲਾਂ ਨੇ ਪੱਟ ਤੇ। ਇਹ ਕੌੜਾ ਸੱਚ ਹੈ।
ਕੋਈ ਗੱਲਾਂ ਕਹਿਣਗੇ ਯਾਰ ਹਿੰਮਤਪੁਰੇ ਵਾਲੇ ਨੇ ਪਤਾ ਨਹੀਂ ਕੀ ਬੋਲਤਾ। ਇਹ ਕੌੜਾ ਸੱਚ ਆ। ਕਈ ਤਾਂ ਹੁਣ ਆਪਾਂ ਦੇਖਦੇ ਆ ਹਰ ਰੋਜ਼ ਬੰਦਾ ਮੋਬਾਈਲ ਤੇ ਹੱਥ ਮਾਰੀ ਜਾਂਦਾ। ਕੋਈ ਬਿਰਲੇ ਆ ਜਿਹੜੇ ਕਬੱਡੀ ਖੇਡਦੇ ਆ, ਬਿਰਲੇ ਹੀ ਆ ਜਿਹੜੇ 4 ਵਜੇ ਉੱਠਦੇ ਆ। ਕਹਿੰਦਾ ਦੁੱਧ ਡੈਰੀਏ ਨਹੀਂ ਪਾਈਦਾ, ਕਹਿੰਦਾ ਜੇ ਖੇਡਣੀ ਹੋਵੇ ਕਬੱਡੀ ਤੇ ਦੁੱਧ ਡੈਰੀਏ ਨਹੀਂ ਪਾਈਦਾ, ਉਹ ਮਾਘ ਦੇ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ। ਕੌਡੀ ਖੇਡਣਾ ਕੋਈ ਮੰਤਰ ਨਹੀਂ ਮਿੱਤਰੋ, ਜ਼ੋਰ ਲਗਾਉਣਾ ਪੈਂਦਾ। ਜ਼ੋਰ ਦੀ ਖੇਡ ਆ, ਜ਼ੋਰ ਖੇਡ ਲਾਉਣਾ ਪੈਂਦਾ, ਤਕਨੀਕ, ਤਜਰਬਾ।
ਹਾਂ।
ਜੇ ਆਪਾਂ ਬਾਈ ਰਜਾਈ 'ਚ ਪਏ ਕਹਿ ਦਈਏ ਕੈਨੇਡਾ ਖੇਡ ਆਵਾਂਗੇ, ਨਹੀਂ ਖੇਡ ਸਕਦੇ, ਉੱਠਣਾ ਪੈਣਾ।
ਸਹੀ ਗੱਲ। ਮੈਂ ਆਪਣੇ ਪ੍ਰਮੋਟਰ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਤਾਰੀ ਹਿੰਮਤਪੁਰਾ ਦਾ ਜਿਹੜਾ ਵਧੀਆ ਕਮੈਂਟਰੀ ਕਰਦਾ, ਤੇ ਜੇ ਕੋਈ ਮੇਰਾ ਵੀਰ ਇਹਦੀ ਵੀਰ ਦੀ ਸਪੋਰਟ ਕਰੇ, ਇਹਦਾ ਜਿਹੜਾ ਸੁਪਨਾ ਪੂਰਾ ਹੋ ਜੇ। ਇੱਕ ਵਾਰੀ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਆਪਣੀ ਕਮੈਂਟਰੀ ਕਰਨ ਦੀ ਇੱਛਾ ਰੱਖਦਾ, ਜ਼ਰੂਰ ਪੂਰੀ ਹੋਵੇ।
ਇਹ ਤੇ ਮਾਲਕ ਜਾਣਦਾ ਜੀ ਕਿਹੜੇ ਪ੍ਰਮੋਟਰ ਨੇ ਲਿਖਣਾ ਵੀ ਤਾਰੀ ਹਿੰਮਤਪੁਰੀ ਨੂੰ ਆਪਾਂ ਬਾਹਰ ਬੁਲਾ ਲਈਏ।
ਜੀ
ਪ੍ਰਮੋਟਰ ਬਹੁਤ ਆ, ਬਹੁਤ ਵਧੀਆ ਇਨਸਾਨ ਵੀ ਹੈ। ਕਈ ਪ੍ਰਮੋਟਰਾਂ ਨੇ ਕਈਆਂ ਦੀਆਂ ਗਰੀਬੀਆਂ ਦੂਰ ਕਰਤੀਆਂ। ਇਹ ਸੁਪਨਾ ਹੀ ਆ ਕਿਤੇ ਗਰੀਬੀ ਦੂਰ ਹੋ ਜਾਣੀ ਆ। ਤੁਹਾਨੂੰ ਪਤਾ ਹੀ ਆ ਮੇਰੇ ਘਰ ਦੇ ਹਾਲਾਤ, ਕਿਉਂਕਿ ਮੇਰੇ ਕੋਲੇ ਪੂਰਾ ਪੂਰਾ ਜਗ੍ਹਾ ਹੈਗੀ। ਤੁਸੀਂ ਹੁਣ ਦੇਖ ਕੇ ਆਏ ਆ ਮੇਰੇ ਘਰ ਦੀ, ਕਿਉਂਕਿ ਕੰਡੀਸ਼ਨ ਬਾਰੇ ਸਾਰੇ ਪ੍ਰਮੋਟਰਾਂ ਨੂੰ ਪਤਾ ਵੀ ਹਲੇ ਪ੍ਰਮੋਟਰਾਂ ਦੀ ਨਿਗਾਹ ਹੀ ਨਹੀਂ ਪਈ, ਕਿਉਂਕਿ ਸਾਡੇ ਕਮੈਂਟੇਟਰ ਬਹੁਤ ਜ਼ਿਆਦਾ, ਜਿਵੇਂ ਸਾਡੇ ਹਕੀਮਪੁਰ ਜੀ ਸਾਡੇ ਕਮੈਂਟਰੀ ਦੇ ਬੋਰਡ ਮੱਖਣ ਹਕੀਮਪੁਰ ਜੀ ਗੱਲ ਕਰਦੇ ਸੀਗੇ ਵੀ ਜਦੋਂ ਅਸੀਂ ਕਮੈਂਟਰੀ ਕਰਦੇ ਵੀ ਜਗਤਾਰ ਬਾਈ 6 ਕਮੈਂਟਰ ਹੁੰਦੇ ਸੀਗੇ,
ਹੂੰ।
ਜੀ।
ਪਰ ਹੁਣ ਤਾਂ ਯਾਰ ਆਪਣੇ ਮਾਲਵੇ ਵਿੱਚ ਕਮੈਂਟਰੀ ਬਹੁਤ ਜ਼ਿਆਦਾ ਨੇ ਤੇ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਕਮੈਂਟੇਟਰ ਆ। ਹੌਲੀ ਹੌਲੀ ਆਪਣਾ ਨੰਬਰ ਵੀ ਆ ਜਾਊਗਾ। ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ, ਤੇਰੇ ਆਸ਼ਕਾਂ ਦੀ ਲਾਈਨ ਬੜੀ ਲੰਮੀ ਹੈ, ਅਖੀਰ ਵਿੱਚ ਮੇਰੀ ਵਾਰੀ ਹੈ।
ਅਖੀਰ ਵਿੱਚ ਜੀ।
ਤਾਰੀ, ਭੂਰੇ ਬਾਈ ਵਰਗੇ ਹੁੰਦੇ ਸੀ ਉਹ ਯਾਰ, ਹੁਣ ਕਮੈਂਟਰੀ ਕਰਦੇ ਜਾਂ ਕਿਵੇਂ ਆ?
ਯਾਰ ਭੂਰੇ ਬਾਈ ਵਰਗੇ ਹੈਗੇ ਆ ਬਾਈ, ਭੂਰੇ ਵਾਲੇ ਬਾਈ ਉਹਨਾਂ ਨੇ ਕਮੈਂਟਰੀ ਬਹੁਤ ਸੋਹਣੀ ਕੀਤੀ ਹੈ, ਪਰ ਯਾਰ ਹੁਣ ਉਹ ਅਣਦੇਖੇ ਕਮੈਂਟੇਟਰ ਹੋ ਗਿਆ, ਕੋਈ ਉਹਨਾਂ ਨੂੰ ਝਾਤ ਹੀ ਨਹੀਂ ਮਾਰਦਾ ਬਾਈ ਭੂਰੇ ਉਹਨਾਂ ਨੂੰ।
ਹੂੰ।
ਆਪਾਂ ਭੂਰੇ ਬਾਈ ਦਾ ਜ਼ਿਕਰ ਕੀਤਾ, ਕਮੈਂਟਰੀ ਬਹੁਤ ਸੋਹਣੀ ਕੀਤੀ ਆ, ਤੁੱਕ ਬਿਨਾਂ ਕਮੈਂਟਰੀ ਕਰਦਾ ਹੁੰਦਾ ਸੀਗਾ ਉਹ, ਤੇ ਬਹੁਤ ਸੋਹਣੀ ਕਮੈਂਟਰੀ ਕਰੀ ਆ। ਮੇਰਾ ਲੈ ਜਾ ਵੀ ਮੇਰਾ ਲੱਕ ਮਿਣ ਕੇ ਦਿੱਲੀ ਗਿਆ ਤੇ ਮੈਨੂੰ ਲਿਆ ਦੀ ਲਹਿੰਗਾ, ਲੋਕ ਇਹ ਗੱਲਾਂ ਬਹੁਤ ਸੁਣਦੇ ਹੁੰਦੇ ਸੀਗੇ।
ਮਹਿੰਗਾ।
ਪਰ ਅੱਜ ਯਾਰ ਉਹ ਕਮੈਂਟੇਟਰ ਤੇ ਆਪਣੇ ਹੁਣ ਮੰਜੇ ਤੇ ਪਿਆ, ਮੈਨੂੰ ਲੱਗਦਾ ਸ਼ਾਇਦ ਕੋਈ ਕਮੈਂਟੇਟਰ ਉਹਨਾਂ ਨੂੰ ਬੁਲਾਉਣ ਜਾਂਦਾ, ਕੋਈ ਉਹਨਾਂ ਦਾ ਪਤਾ ਲੈਣ ਜਾਂਦਾ ਹੈਗਾ। ਪਰ ਜਿੰਨਾ ਟਾਈਮ ਗੁੱਡੀ ਚੜੀ ਹੁੰਦੀ ਉਹਨਾਂ ਟਾਈਮ ਹੀ ਭੂਰਾ ਭੂਰਾ ਹੋਈ ਹੈ। ਹੁਣ ਤੂੰ ਚੇਤੇ ਕੀਤਾ ਕਈ ਸਾਲਾਂ ਬਾਅਦ ਵੀ ਯਾਰ ਭੂਰਾ ਵੀ ਹੋਇਆ, ਕਿਉਂਕਿ ਤੂੰ ਉਹਦੀ ਕਮੈਂਟਰੀ ਸੁਣੀ ਹੈ।
ਆਪਣੇ ਪਿੰਡ ਆਉਂਦਾ ਰਿਹਾ ਨਾ।
ਹਾਂ, ਉਦੋਂ ਪਤਾਸੇ ਵਰਗੇ ਹੁੰਦੇ ਸੀਗੇ, ਗੀਤਾ ਅਹਿਮਦਪੁਰੇ ਵਾਲਾ ਹੁੰਦਾ ਸੀਗਾ, ਇਹ ਬੜੇ ਵਧੀਆ ਬੁੱਲੇ ਵਰਗੇ ਹੁੰਦੇ ਸੀਗੇ, ਦੀਪਗੜ੍ਹ ਕੇ ਲਾਲੇ ਹੁਣਾਂ ਦੀ ਕਮੈਂਟਰੀ ਕਰੀ ਹੈ।
ਹਾਂ।
ਪਤਾਸੇ ਨੂੰ ਘੋੜੀ ਕਹਿੰਦਾ ਹੁੰਦਾ ਸੀ ਉਹ, ਉਹ ਆ ਗਿਆ ਹੈ ਤਖਤਪੁਰੇ ਵਾਲਾ ਘੋੜੀ ਕਹਿੰਦਾ ਹੁੰਦਾ ਸੀ ਉਹਨੂੰ। ਡਾਲੇ ਦੀ ਟੀਮ ਹੋ ਜਾਂਦੀ ਸੀ, ਵਧੀਆ ਟੀਮਾਂ ਹੁੰਦੀਆਂ ਸੀਗੀਆਂ।
ਹਾਂਜੀ ਹਾਂ।
ਇੱਕ ਮੱਖਣ ਬਰਾੜ ਦੇ ਜਿਹੜਾ ਗੀਤਕਾਰ ਆ, ਤੇ ਉਹਦੇ ਆਪਣੇ ਸ਼ੇਰੋ ਸ਼ਾਇਰੀ ਬਹੁਤ ਹੁੰਦੀ ਸੀ ਆਪਣੇ ਗਰਾਊਂਡਾਂ ਦੇ ਵਿੱਚ। ਇੱਕ ਅੱਧਾ ਕੋਈ ਬੋਲ ਹੈਗਾ ਤਾਂ ਸੁਣਾ ਦਿਓ ਯਾਰ ਦਰਸ਼ਕਾਂ ਨੂੰ।
ਮੱਖਣ ਬਰਾੜ, ਹਾਂ ਮੱਖਣ ਬਰਾੜ ਦੀ ਗੱਲ ਤੂੰ ਕੀਤੀ ਆ, ਬਹੁਤ ਵਧੀਆ ਮੱਖਣ ਬਰਾੜ। ਹੁਣ ਮੇਰੇ ਸ਼ਾਇਦ ਮੱਖਣ ਬਰਾੜ ਦਾ ਚੇਤਾ ਨਹੀਂ, ਸ਼ੇਰ ਤਾਂ ਬਹੁਤ ਆ ਮੱਖਣ ਬਰਾੜ ਬਾਈ ਦੇ।
ਮੌਕੇ ਤੇ ਨਹੀਂ ਆਉਂਦੇ ਨੇ।
ਹਾਂ, ਮੌਕੇ ਤੇ ਤੁਹਾਨੂੰ ਪਤਾ ਕਈ ਵਾਰੀ ਜੇ ਆ ਜੇ ਤਾਂ ਇਹ ਕਮੈਂਟਰੀ ਆ, ਪਤਾ ਨਹੀਂ ਕੰਪਿਊਟਰ ਤਾਂ ਉਛਲ ਕੇ ਆ ਜੇ,
ਜੀ
ਹੂੰ।
ਪਤਾ ਨਹੀਂ ਕੀ ਕੁਛ ਬੋਲ ਦਈਏ, ਜੇ ਨਾ ਆਵੇ ਤਾਂ ਪਤਾ ਨਹੀਂ ਚੇਤੇ ਹੀ ਨਾ ਆਵੇ ਕੁਛ।
ਸਹੀ ਗੱਲ।
ਜੀ।
ਤੇ ਇੱਕ ਜਿਹੜੇ ਨਵੇਂ ਪਲੇਅਰ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਨਵੇਂ ਪਲੇਅਰਾਂ ਨੂੰ ਇਹੀ ਬੇਨਤੀ ਕਰਦਾ ਵੀ ਮਿਹਨਤ ਕਰਿਆ ਕਰੋ ਤੇ ਗਰਾਊਂਡ ਜਾਇਆ ਕਰੋ, ਹਰ ਰੋਜ਼ ਮੈਚ ਖੇਡਿਆ ਕਰੋ।
ਜੀ।
ਇਹ ਨਾ ਸੋਚਿਆ ਕਰੋ ਵੀ ਯਾਰ ਮੋੜਾਂ ਤੇ ਖੜ ਕੇ ਜਾਂ ਰਜਾਈਆਂ 'ਚ ਬਹਿ ਕੇ ਆਪਾਂ ਦੁੱਲੇ ਹੁਣੀ ਬਣ ਜਾਂਗੇ ਜਾਂ ਜਲਾਲ ਦੀ ਬਲ ਦੇ ਬਾਬੇ ਵਰਗੇ ਬਣ ਜਾਂਗੇ, ਯਾਰ ਸੀਰਾ ਬੋਪਾਰਾਏ ਬਣ ਜਾ, ਬੱਧਨੀ ਵਾਲਾ ਕੀਪਾ ਬਣ, ਗੋਗੋ ਰੁੜਕੀ, ਜਲਾਲਪੁਰ ਦਾ ਪਾਲਾ। ਇਹਨਾਂ ਨੇ ਮਿਹਨਤ ਬਹੁਤ ਕੀਤੀ ਹੈ। ਅੱਜ ਆਪਾਂ ਇਹ ਵੱਡੇ ਮੁਕਾਮ ਤੇ ਆਪਾਂ ਕਹਿ ਦਿੰਦੇ ਹਾਂ ਯਾਰ ਕਿਆ ਬਾਤ ਆ, ਕਿੱਡਾ ਪਲੇਅਰ ਆ, ਪਰ ਬਾਈ ਆਪਾਂ ਉਹਨਾਂ ਦਾ ਪਿਛਲੀ ਬੈਕਗ੍ਰਾਉਂਡ ਨਹੀਂ ਦੇਖਦੇ ਵੀ ਇਹਨਾਂ ਨੇ ਕਿੰਨੀ ਕੁ ਤਿਆਰੀ ਲਾਈ ਹੈ, ਕਿੰਨੀ ਕੁ ਮਿਹਨਤ ਕੀਤੀ ਹੈ। ਨਵੇਂ ਪਲੇਅਰਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਵੀ ਨਸ਼ਿਆਂ ਤੋਂ ਦੂਰ ਰਿਹਾ ਕਰੋ, ਨੈਚੁਰਲ ਖੁਰਾਕਾਂ ਖਾਓ, ਵਧੀਆ ਮਿਹਨਤ ਕਰੋ, ਵਧੀਆ ਮੂਹਰੇ ਆਓ, ਦੁਨੀਆ ਦੇ ਸਾਹਮਣੇ ਆਓ। ਇੱਕ ਤੁਹਾਨੂੰ ਹੋਰ ਨਵੇਂ ਪਲੇਅਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕਮੈਂਟੇਟਰ ਨੂੰ ਆਪਦਾ ਨਾਂ ਜ਼ਰੂਰ ਦੱਸਿਆ ਕਰੋ ਵੀ ਕਮੈਂਟੇਟਰ ਤੁਹਾਡਾ ਨਾਂ ਲਵੇ। ਕਈ ਖਿਡਾਰੀ ਹੁੰਦੇ ਆ, ਉਹ ਕਹਿੰਦੇ ਵੀ ਸਾਡਾ ਨਾਂ ਨਹੀਂ ਲੈਂਦੇ, ਕਿਉਂਕਿ ਜਿਹੜੇ ਨਵੇਂ ਪਲੇਅਰ ਆ ਦੂਰ ਹੀ ਭੱਜੀ ਜਾਂਦੇ ਆ, ਵਾਰਮ ਅਪ ਹੋਈ ਜਾਂਦੇ ਆ। ਕਈ ਵਾਰੀ ਕਮੈਂਟੇਟਰ ਉਹਨਾਂ ਨੂੰ ਬੁਲਾਉਂਦਾ, ਉਹ ਆਵਾਜ਼ ਨਹੀਂ ਸੁਣਦੇ, ਕਿਉਂਕਿ ਐਂ ਤੇ ਪਤਾ ਨਹੀਂ ਹੁੰਦਾ ਜੇ ਇੱਕ ਵਾਰੀ ਨਾਂ ਪਤਾ ਲੱਗ ਜੇ, ਜਿਵੇਂ ਹੁਣ ਤੁਹਾਡਾ ਜਗਤਾਰ ਡਾਕਟਰ ਕਹਿੰਦਾ ਵੀ ਉਹ ਆ ਗਿਆ ਜਗਤਾਰ ਬਾਈ, ਉਹ ਆ ਗਿਆ ਮਿੰਟੂ ਪੱਤਰਕਾਰ, ਉਵੇਂ ਪਤਾ ਲੱਗ ਜਾਂਦਾ ਜੀ ਫਿਰ ਕਮੈਂਟੇਟਰ ਨੂੰ, ਫਿਰ ਉਹ ਲਹਿਜੇ ਨਾਲ ਨਾਂ ਲੈਂਦਾ।
ਕਿਉਂਕਿ ਕਮੈਂਟਰੀ ਦਾ ਕੰਮ ਹੀ ਇਹ ਆ ਵੀ ਪਲੇਅਰ ਨੂੰ ਤਾਹਾਂ ਚੱਕਣਾ, ਕਿਉਂਕਿ ਗਰਾਊਂਡ ਦੇ ਵਿੱਚ ਹਜ਼ਾਰਾਂ ਦਰਸ਼ਕ ਬੈਠੇ ਹੁੰਦੇ ਆ, ਜੇ ਉਹਦਾ ਨਾਮ ਬੋਲਿਆ ਜਾਊ ਯਾਰ, ਚਾਰੇ ਪਾਸੇ ਗੂੰਜੂਗਾ ਤੇ ਉਹਦੇ ਵਿੱਚ ਜਿਹੜਾ ਉਤਸ਼ਾਹ ਹੋਰ ਭਰਿਆ ਜਾਊਗਾ ਨਾ।
ਹਾਂਜੀ ਹਾਂ।
ਕਮੈਂਟਰੀ ਬਿਨਾਂ ਤਾਂ ਜੀ ਗਰਾਊਂਡ ਹੀ ਸੁੰਨਾ ਸੁੰਨਾ ਲੱਗਦਾ। ਜਦੋਂ ਕਈ ਵਾਰੀ ਲਾਈਟ ਚਲੀ ਜਾਂਦੀ ਹੈ ਨਾ, ਐਂ ਲੱਗਦਾ ਵੀ ਇੱਥੇ ਕੁਛ ਵੀ ਨਹੀਂ। ਇਹੋ ਜੀ ਬਾਬੇ ਦੀ ਕਿਰਪਾ, ਜਦੋਂ ਕਮੈਂਟੇਟਰ ਬੋਲਦੇ ਆ ਤੇ ਕਿਆ ਭਰਿਆ ਭਰਿਆ ਗਰਾਊਂਡ ਲੱਗਦਾ। ਉਦੋਂ ਫਿਰ ਜਦੋਂ ਪਲੇਅਰ ਆਉਂਦਾ ਨਾ, ਕੋਈ ਤਕੜਾ ਪਲੇਅਰ ਆਉਂਦਾ, ਜਦੋਂ ਕਹਿੰਦਾ ਉਹ ਆਉਂਦਾ ਜਲਾਲਪੁਰੀਆ ਪਾਲਾ, ਲੋਕ ਦੁਨੀਆ ਝਾਕਦੀ ਆ ਵੀ ਵਾਹ ਕਿਆ ਬਾਤ ਆ, ਕਿਆ ਪਲੇਅਰ ਆ ਗਿਆ। ਉਹ ਆਉਂਦਾ ਬੱਗਿਆਂ ਵਾਲਾ ਦੁੱਲਾ, ਫਿਰ ਲੋਕ ਉਧਰ ਝਾਕਣ ਲੱਗ ਜਾਂਦੇ, ਖਿੱਚ ਦਾ ਕੇਂਦਰ ਬਣ ਜਾਂਦਾ। ਕਮੈਂਟਰੀ ਤੇ ਇੱਕ ਮੇਨ ਅੰਗ ਆ।
ਜੇ ਕਮੈਂਟਰੀ ਨਾ ਹੋਵੇ ਮੈਚ ਦੇ ਵਿੱਚ ਕੀ ਸੀਨ ਹੋਊ ਉਹਦਾ? ਦੇਖੋ।
ਸੀਨ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਪਤਾ ਕੀ ਹੋਊਗਾ?
ਕਈ ਵਾਰੀ
ਨਹੀਂ, ਨਹੀਂ, ਬਿਨਾਂ ਢੋਲ ਤੋਂ ਨੱਚਣਾ, ਬਿਨਾਂ ਗੱਲਾਂ ਬਾਤਾਂ।
ਹਾਂ, ਢੋਲ ਤੋਂ ਫਿਰ ਤੁਹਾਨੂੰ ਪਤਾ ਹੀ ਵੀ ਢੋਲ ਤੋਂ ਬਿਨਾਂ ਜੇ ਭੰਗੜਾ ਪੈਂਦਾ, ਉਹ ਲੱਗਦਾ ਵੀ ਇਹ ਪਾਗਲ ਜਿਹਾ ਹੋ ਗਿਆ, ਇਹਨੂੰ ਕੁਛ ਹੋ ਜਿਹਾ ਗਿਆ। ਤੇ ਕਮੈਂਟਰੀ ਵੀ ਇਸੇ ਤਰ੍ਹਾਂ ਹੀ ਲੱਗਦੀ ਹੈ, ਜਦੋਂ ਕਮੈਂਟਰੀ ਹੁੰਦੀ ਹੈ ਨਾ ਤੇ ਉਦੋਂ ਲੋਕਾਂ 'ਚ ਖਿੱਚ ਦਾ ਕੇਂਦਰ ਬਣਦਾ। ਕਈ ਦਰਸ਼ਕ ਏਦਾਂ ਹੁੰਦੇ ਆ ਜੀ, ਤਕੜੇ ਮੈਚ ਦੇਖਣ ਦੇ ਲਈ ਬਾਥਰੂਮ ਨਹੀਂ ਜਾਂਦੇ, ਸਾਰੀ ਸਾਰੀ ਦਿਹਾੜੀ ਜਗ੍ਹਾ ਮੱਲੀ ਬੈਠੇ ਹੁੰਦੇ ਆ। ਜਿਵੇਂ ਰਾਏਕੋਟ ਦਾ ਮੇਲਾ ਆਉਂਦਾ ਸੀ, ਭੰਡਾਲ ਵਾਲੇ ਸੁੱਖੇ ਵਰਗੇ ਆ ਜਾਂਦੇ ਸੀਗੇ। ਖੁਰਮੀ ਸਾਹਿਬ, ਲੋਕ ਨਾ ਥਾਵਾਂ ਮੱਲ ਲੈਂਦੇ ਸੀਗੇ ਵੀ ਯਾਰ ਹੁਣ ਥਾਂ ਮੱਲ ਲਈਏ ਵੀ ਤਾਂ ਜੇ ਰੁਕ ਗਈ, ਇਹ ਤੋਂ ਬਾਅਦ ਇੱਥੇ ਆਪਾਂ ਨੂੰ ਜਗ੍ਹਾ ਨਹੀਂ ਮਿਲਣੀ। ਵੀ ਐਡਾ ਇੱਕ ਖਿੱਚ ਦਾ ਕੇਂਦਰ ਹੁੰਦਾ ਸੀ, ਜਿਵੇਂ ਆਪਣਾ ਬੀਹਲੇ ਦਾ ਟੂਰਨਾਮੈਂਟ ਹੋ ਗਿਆ, ਬਿਲਾਸਪੁਰ ਦਾ ਆਪਣਾ ਮਾਘੀ ਦਾ ਮੇਲਾ, ਤਖਤਪੁਰਾ ਸਾਹਿਬ, ਇਹੋ ਜਿਹੇ ਮੇਲੇ ਦੇਖਣ ਯੋਗ ਹੋਇਆ।
ਮੇਲਿਆਂ 'ਚ ਵੀ, ਤਖਤਪੁਰੇ ਵੀ ਇਹੀ ਹਾਲ ਹੁੰਦਾ, ਜਿਹੜਾ ਇੱਕ ਵਾਰੀ ਬਹਿ ਗਿਆ ਉਹਨੂੰ ਹੁੰਦਾ ਯਾਰ ਮੈਂ ਆਹ ਨਾ ਮੇਰਾ ਕਿਤੇ ਉਹ ਥਾਂ ਰੁਕ ਜੇ ਬਸ, ਵੀ ਮੁੜ ਕੇ ਤਾਂ ਖਤਮ ਆ ਕਹਾਣੀਆਂ।
ਹਾਂ, ਦਰਸ਼ਕ ਯਾਰ ਇੱਕ ਰੱਬ ਦਾ ਰੂਪ ਹੈ। ਇੱਕ ਨਾ ਦਰਸ਼ਕਾਂ ਬਾਰੇ ਆਪਾਂ ਜ਼ਰੂਰ ਕਹਾਂਗੇ, ਜਿਹੜੇ ਦਰਸ਼ਕ ਆ ਨਾ ਜਗਤਾਰ ਬਾਈ, ਜੇ ਇਹ ਨਾ ਹੋਣ ਨਾ ਤੇ ਕਬੱਡੀ ਨਾ ਹੋਵੇ। ਇਹ ਭੁੱਖੇ ਤਿਹਾਏ ਬੈਠੇ ਹੁੰਦੇ ਆ। ਤੁਸੀਂ ਸੋਚ ਲਓ ਵੀ ਕਮੈਂਟੇਟਰ ਨੇ ਵੀ ਪੈਸੇ ਲੈ ਲੈਣੇ, ਰੈਫਰੀ ਨੇ ਵੀ ਪੈਸੇ ਲੈ ਲੈਣੇ ਆ, ਖਿਡਾਰੀਆਂ ਨੇ ਵੀ ਮਾੜੇ ਮੋਟੇ ਲੈ ਜਾਣੇ ਹੁੰਦੇ ਆ।
ਇਹਨਾਂ ਨੇ ਤਾਂ
ਯਾਰ ਦਰਸ਼ਕ ਭੁੱਖੇ ਤਿਹਾਏ, ਪਤਾ ਨਹੀਂ ਬੇਬੇ ਕਿੰਨੀਆਂ ਕੁ ਗਾਲਾਂ ਕੱਢੀ ਜਾਂਦੇ ਵੀ ਮਰ ਜਾਣਾ, ਪੱਠੇ ਨਹੀਂ ਲੈ ਕੇ ਆਇਆ, ਐ ਨਹੀਂ ਆਇਆ। ਉਹ ਫੋਨ ਲਾਈ ਜਾਂਦਾ ਵੀ ਕਿੱਥੇ ਆ, ਆਉਣਾ ਬੇਬੇ, ਇੱਕ ਮੈਚ ਰਹਿ ਗਿਆ। ਇਹਦੇ ਨੂੰ ਹੋਰ ਤਕੜਾ ਮੈਚ ਆ ਜਾਂਦਾ, ਬੇਬੇ ਆ ਗਿਆ। ਕਈ ਵਾਰੀ ਤਾਂ ਏਦਾਂ ਕੁ ਹੁੰਦਾ ਵੀ ਘਰੇ ਆ ਕੇ ਰੋਟੀ ਵੀ ਨਹੀਂ ਨਸੀਬ ਹੁੰਦੀ, ਭੁੱਖੇ ਤਿਹਾਏ ਨੂੰ ਪੈਣਾ ਪੈ ਜਾਂਦਾ।
ਜਿਵੇਂ ਸਾਨੂੰ ਕਈ ਵਾਰੀ ਘਰੋਂ ਆਉਂਦਾ ਹੁੰਦਾ ਸੁਨੇਹਾ ਵੀ ਦੁੱਧ ਲੈ ਕੇ ਆਓ।
ਹਾਂ।
ਜਾਂਦੇ ਜਾਂਦੇ ਇੱਕ ਸ਼ੇਅਰ ਤੇ ਇੱਕ ਥੋੜੀ ਜਿਹੀ ਕਮੈਂਟਰੀ ਜ਼ਰੂਰ ਇੱਕ ਮੈਚ ਦੀ ਕਰਕੇ ਦਿਖਾ ਦਿਓ, ਜਿਵੇਂ ਪਹਿਲਾਂ ਤੁਸੀਂ ਬੋਲੇ ਸੀਗੇ। ਜਾਂਦੇ ਜਾਂਦੇ ਬਸ ਇਹ ਲਾਸਟ ਆ।
ਜੀ, ਬਹੁਤ ਬਹੁਤ ਧੰਨਵਾਦ। ਹੁਣ ਜਿਹੜਾ ਮੈਚ ਹੈ, ਇੱਕ ਪਾਸੇ ਟੀਮ ਕਹਿੰਦੇ ਸੈਦੋਕ ਦੀ ਹੈ ਤੇ ਦੂਸਰੇ ਪਾਸੇ ਜਲਾਲ ਦੀ ਵਾਲ ਦੀ ਟੀਮ ਹੈ। ਕਹਿੰਦੇ ਇਹ ਪੁਰਾਣੀਆਂ ਟੀਮਾਂ ਦੇ ਵਿੱਚੋਂ ਗੱਲਾਂ ਪਹਿਲੀਆਂ ਦੇ ਵਿੱਚ ਜ਼ਿਕਰ ਹੋਇਆ ਇਹਨਾਂ ਟੀਮਾਂ ਦਾ ਮੇਰੇ ਵੀਰੋ। ਜਲਾਲ ਦੀ ਵਾਲ ਤੇ ਸੈਦੋਕਿਆਂ ਦਾ ਮੈਚ ਇਸ ਵੇਲੇ ਸ਼ੁਰੂ ਹੋਇਆ ਹੈ। ਪਹਿਲੀ ਰੇਡ ਕਹਿੰਦੇ ਨੀਲਾ ਐਟਮ ਦੇ ਤੌਰ ਤੇ ਜਾਣਿਆ ਜਾਂਦਾ ਹੈ। ਚਾਰ ਜਾਫੀ ਦੇਖਦਾ ਵੀ ਬਾਰੂ ਵਰਗੇ, ਗੋਲੂ ਵਰਗੇ ਤੇ ਜਲਾਲ ਦੀ ਵਾਲ ਦੇ ਬਿੱਲੇ ਵਰਗੇ ਨੌਜਵਾਨ ਸੈੱਟ ਦੇ ਵਿੱਚ ਆਣ ਖੜੋਏ ਹੈ। ਪਹਿਲੀ ਕਬੱਡੀ ਕਹਿੰਦੇ ਨੀਲੇ ਨੇ ਪਾ ਦਿੱਤੀ ਹੈ ਤੇ ਹਲਕਾ ਜਿਹਾ ਟੱਚ ਮਾਰ ਕੇ ਸੈਦੋਕਿਆਂ ਵਾਲਾ ਨੀਲਾ ਹੈ, ਵਾਪਸ ਆਉਂਦਾ ਹੋਇਆ ਹੈ। ਆਹ ਖਿਡਾਰੀ ਕਹਿੰਦੇ ਬੋਪਾ ਰਾਏ ਖੁਰਦ ਦਾ ਸ਼ੀਰਾ ਹੈ ਨੌਜਵਾਨ, ਬੜੇ ਲੰਮੇ ਸਮੇਂ ਤੋਂ ਜਲਾਲ ਦੀ ਵਾਲ ਦੀ ਟੀਮ ਲਈ ਖੇਡਦਾ ਆ ਰਿਹਾ ਹੈ ਤੇ ਚਾਰ ਜਾਫੀ ਕਹਿੰਦੇ ਸੈਦੋਕੇ ਦੀ ਟੀਮ ਦੇ ਹੈ। ਐਨ ਚੈਨ ਦੇ ਕੰਧ ਵਰਗੇ ਜਾਫੀ ਹੈ। ਇੱਕ ਕੰਨੀ ਤੇ ਕਹਿੰਦੇ ਬਲਜੀਤ ਹੈ ਤੇ ਇੱਕ ਕੰਨੀ ਤੇ ਦੇਖਦਾ ਵੀ ਮੱਖਣ ਸੈਦੋਕਿਆਂ ਦਾ, ਵਿਚਕਾਰ ਜੀਤਾ ਮੌੜ ਤੇ ਪਾਲੀ ਲੱਗੇ ਹੋਏ ਹੈ। ਹੁਣ ਪੈ ਰੇਡ ਪਾ ਦਿੱਤੀ ਹੈ ਬੋਪਾ ਰਾਏ ਵਾਲੇ ਸ਼ੀਰੇ ਨੇ। ਆਓ ਜਾਂਦਾ ਭੱਜਿਆ ਤੇ ਕੱਢਣਾ ਰੁਮਾਲ ਦੇ ਗਏ, ਆਪ ਬਹਿ ਗਿਆ ਬਲੈਤ ਵਿੱਚ ਜਾ ਕੇ, ਪਰ ਸ਼ੀਰਾ ਬੋਪਾ ਰਾਏ ਵਾਲਾ ਲੱਖਾ ਜਿਹਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ ਤਾਰੀ, ਬਹੁਤ ਵਧੀਆ ਲੱਗਿਆ। ਤੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਜਿਹੜੀ ਆ ਚੱਲਦੀ ਚੱਲਦੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਜਿਹੜਾ YouTube channel ਆ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੰਦਲੀ ਸੁਪਨੇ ਸਾਡਾ ਜਿਹੜਾ ਚੈਨਲ ਦਾ ਨਾਮ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।